ਤੁਸੀਂ ਦੱਸਿਆ ਵੀ ਤੁਸੀਂ ਉਦੋਂ ਰੋਡਵੇ ਟਾਈਮ ਗਾਉਂਦੇ ਸੀ ਜਾਂ ਤੇ ਗਾਉਣ ਦਾ ਤੁਹਾਨੂੰ ਚਸਕਾ ਸੀਗਾ ਹੈਗਾ, ਸੁਣਾ ਦਿਓ ਫਿਰ ਅੱਜ।
ਹਾਂ, ਹੈਗਾ ਸ਼ੌਂਕ ਮੈਨੂੰ ਹਜੇ ਵੀ ਹੈਗਾ, ਮੈਂ ਹਜੇ ਵੀ ਕਈ ਵਾਰ ਹੈ ਜੀ।
ਸੁਣਾਓ ਕੋਈ, ਸੁਣਾਓ ਟੋਟਕਾ ਕੋਈ, ਆਪਾਂ ਇਹ ਵੀ ਸਾਂਝਾ ਕਰ ਲਈਏ।
ਕਿਵੇਂ
ਕੋਈ ਸੁਣਾ ਦਿਓ ਟੋਟਕਾ।
ਕੋਈ ਐ ਗੀਤ ਕੋਈ ਜਿਹੋ ਜਿਹਾ ਵੀ ਮਰਜ਼ੀ ਕੋਈ ਕੋਈ ਵਿੱਚ ਹੈ।
ਹਾਂ, ਕੋਈ ਵੀ ਗੀਤ ਦਾ ਸੁਣਾ ਦਿਓ, ਜਿਹੋ ਜਿਹਾ ਮਰਜ਼ੀ ਸੁਣਾ ਦਿਓ। ਹਾਂ, ਸੁਣਾ ਦਿਓ ਜੀ।
ਆ ਆ ਇਹਦਾ ਸੁਣਾਦਾ ਟੱਪਾ, ਜਿਵੇਂ ਮਿੱਤਰਾਂ ਦੀ ਲੂਣ ਦੀ ਡਲੀ ਨੀ ਤੂੰ ਮਿਸ਼ਰੀ ਬਰੋਬਰ ਜਾਣੀ, ਸੱਜਣਾ ਦੀ ਗੜਬੀ ਦਾ।
ਸੁ ਜੀ ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ। ਇਹ ਤਾਂ ਸੁਣੇ ਹੋਏ ਗਾਣੇ ਨੇ ਆਪਣੇ ਪੁਰਾਣੇ, ਸੁਣਾਓ ਜੀ।
ਅੱਛਾ ਅੱਛਾ, ਠੀਕ। ਮਿੱਤਰਾਂ ਦੀ ਲੂਣ ਦੀ ਡਲੀ ਨੀ ਤੂੰ ਮਿਸ਼ਰੀ ਬਰੋਬਰ ਜਾਣੀ, ਨੀ ਸੱਜਣਾ ਦੀ ਗੜਬੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ, ਨੀ ਮਿੱਤਰਾਂ ਦੀ ਲੂਣ ਦੀ ਡਲੀ। ਨੀ ਕਾਸ ਨੂੰ ਗੁਮਾਨ ਕਰਦੀ, ਗੋਰੇ ਰੰਗ ਨੇ ਸਦਾ ਨਹੀਂ ਰਹਿਣਾ, ਨੀ ਜ਼ਿੰਦਗਾਨੀ ਚਾਰ ਰੋਜ਼ ਦੀ, ਬਿੱਲੋ ਸੱਚ ਫੱਕਰਾਂ ਦਾ ਕਹਿਣਾ, ਨੀ ਜੱਗ ਤੈਨੂੰ ਠੱਗ ਨਾ ਲਵੇ, ਨੀ ਜੱਗ ਤੈਨੂੰ ਠੱਗ ਨਾ ਲਵੇ, ਤੇਰੀ ਲੱਗਦੀ ਆ ਉਮਰ ਨਿਆਣੀ, ਨੀ ਮਿੱਤਰਾਂ ਦੀ ਲੂਣ ਦੀ ਡਲੀ, ਨੀ ਤੂੰ ਮਿਸ਼ਰੀ ਬਰੋਬਰ ਜਾਣੀ, ਨੀ ਸੱਜਣਾ ਦੀ ਗੜਬੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ, ਨੀ ਮਿੱਤਰਾਂ ਦੀ ਲੂਣ ਦੀ ਡਲੀ। ਰੂਪ ਨੀ ਪਿਆਰ ਤੋਂ ਬਿਨਾਂ ਜਿਵੇਂ ਫੁੱਲ ਹੋਵੇ ਵਾਸ਼ਨਾ ਤੋਂ ਖਾਲੀ, ਨੀ ਰੱਬ ਜਿੱਡੀ ਲੰਮੀ ਹੋ ਜਾਵੇ ਤੇਰੀ ਉਮਰ ਮੁਹੱਬਤਾਂ ਵਾਲੀ, ਨੀ ਮੇਰੇ ਨਾਲ ਵੱਟ ਰੱਖਦੀ, ਨੀ ਮੇਰੇ ਨਾਲ ਵੱਟ ਰੱਖਦੀ, ਤੇਰੀ ਗਲੀ ਦੇ ਗੱਭਰੂਆਂ ਦੀ ਢਾਣੀ, ਨੀ ਮਿੱਤਰਾਂ ਦੀ ਲੂਣ ਦੀ ਡਲੀ, ਨੀ ਤੂੰ ਮਿਸ਼ਰੀ ਬਰੋਬਰ ਜਾਣੀ, ਨੀ ਸੱਜਣਾ ਦੀ ਗੜਬੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ। ਜੋਬਨ ਬਾਜ਼ਾਰ ਵਿਕਦਾ, ਲੱਖੀ ਮਿਲੇ ਨਾ ਪਿਆਰ ਦਾ ਭੋਰਾ, ਨੀ ਇਸ਼ਕ ਦੇ ਨੂਰ ਤੋਂ ਬਿਨਾਂ ਹੁੰਦਾ ਮਿੱਟੀ ਨਾਲੋਂ ਮਾੜਾ ਰੰਗ ਗੋਰਾ, ਨੀ ਜੇ ਤੂੰ ਮੇਰੀ ਹੀਰ ਬਣ ਜਾਏ, ਨੀ ਜੇ ਤੂੰ ਮੇਰੀ ਹੀਰ ਬਣ ਜਾਏ, ਲਿਖੂ ਮਾਨਸਾ ਦੀ ਪ੍ਰੇਮ ਕਹਾਣੀ, ਨੀ ਮਿੱਤਰਾਂ ਦੀ ਲੂਣ ਦੀ ਡਲੀ, ਨੀ ਤੂੰ ਮਿਸ਼ਰੀ ਬਰੋਬਰ ਜਾਣੀ, ਨੀ ਸੱਜਣਾ ਦੀ ਗੜਬੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ, ਨੀ ਮਿੱਤਰਾਂ ਦੀ ਲੂਣ ਦੀ ਡਲੀ।
ਕਿਆ ਬਾਤ ਹੈ ਜੀ। ਮਤਲਬ ਸ਼ੁਰੂ ਤੋਂ ਹੀ ਰਹੇ, ਬਚਪਨ ਤੋਂ ਗਾਉਣ ਦਾ ਸ਼ੌਕ ਸੀ ਜਾਂ
ਛੋਟੇ ਹੁੰਦੇ, ਹਾਂ ਜੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਤਾਂ ਅਸੀਂ ਜਿੰਨੇ ਉਹ ਗਾਣੇ ਜਿਹੇ ਹੁੰਦੇ ਸੀਗੇ, ਕੁੰਡ ਕੱਢ ਲਾ ਪਤਲੀਏ ਨਾਰੇ ਨੀ ਸਹੁਰਿਆਂ ਦੇ ਪਿੰਡ ਆ ਗਿਆ, ਜਾਂ ਲੈ ਜਾ ਛੱਲੀਆਂ ਬਣਾ ਲਈ ਦਾਣੇ ਮਿੱਤਰਾ ਦੂਰ ਦੇ, ਇਸ ਤਰ੍ਹਾਂ ਦੇ ਉਹ ਆਉਂਦੇ ਤਾਂ ਹੁੰਦੇ ਨਹੀਂ ਸੀ ਗਾਣੇ, ਯਾਦ ਤਾਂ ਹੁੰਦਾ ਨਹੀਂ ਸੀ।
ਪਿੰਡ ਆ ਗਿਆ ਜੀ? ਗਾਣੇ ਹਾਂਜੀ
ਉਹ ਮੂਹਰਲੀਆਂ ਦੋ ਦੋ ਲਾਈਨਾਂ ਜਿਹੀਆਂ ਗਾਈ ਜਾਣੀਆਂ ਤੇ ਸਾਡੀ ਮਾਈ ਨੇ ਕਹਿਣਾ ਵੀ ਹੋਰ ਵੀ ਕਿਸੇ ਦੇ ਘਰੇ ਰੌਲਾ ਪੈਂਦਾ, ਲੱਗੇ ਉੱਥੇ ਸੰਘ ਪਾੜਨ।
ਜੀ। <laughs>
ਅਸੀਂ ਕਹਿਣਾ ਪਵੇ ਨਾ ਪਵੇ, ਸਾਨੂੰ ਸਾਡੀ ਆਪਦੀ ਮਰਜ਼ੀ, ਅਗਲੇ ਦੀ ਆਪਦੀ ਮੌਜ, ਅਗਲੇ ਆਪਦਾ ਹਿਸਾਬ ਦਾ।
ਆਪਦੀ ਮੌਜ ਆ, ਆਪਦੀ ਮੌਜ ਆ ਜੀ। ਮਤਲਬ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹਟੇ ਵੀ ਤੁਹਾਡਾ ਜਿਹੜਾ ਜ਼ਿੰਦਗੀ ਜਿਉਣ ਦਾ ਤਰੀਕਾ ਵਾ ਉਹ ਵੱਖਰਾ ਵਾ, ਮਤਲਬ ਬੇਫਿਕਰੀ ਆ, ਜੋ ਆਪਦੀ ਮਾਨ ਆਈ ਮੌਜ ਆ ਉਹ ਕਰਨੀ ਆ।
ਹਾਂ ਜੀ ਬਸ। ਹਾਂ ਜੀ ਹਾਂ। ਹਾਂ ਜੀ, ਆਪ ਜੋ ਆਪਦੇ ਚਿੱਤ ਨੂੰ ਊਂ ਵੀ ਕਿਸੇ ਕੰਮ 'ਚ ਵੀ ਜਾਣੀ ਵੱਧ ਤੋਂ ਵੱਧ ਆਪਦੀ ਮਰਜ਼ੀ ਕਰਨੀ ਆ ਵੀ ਐਂ ਐਂ ਕਿਸੇ ਦੇ ਮਗਰ ਨਹੀਂ ਲੱਗਣਾ।
ਜੀ
ਜੋ ਗੱਲ ਜਾਂ ਆਪ ਨੂੰ ਚੰਗੀ ਲੱਗਦੀ ਆ ਉਵੇਂ ਕਰਨਾ।
ਜੀ।
ਬਾਕੀ ਜੇ ਉਹ ਕਿਸੇ ਨੂੰ ਜੇ ਕੋਈ ਗੱਲ ਕਹਿਣ ਵਾਲੀ ਆ ਉਹ ਵੀ ਕਹਿ ਵੀ ਦੇਈਦੀ ਆ ਮਤਲਬ।
ਕਹਿ ਦੇਣੀ ਆ, ਕਹਿ ਦੇਣੀ ਆ, ਠੀਕ।
ਹਾਂ ਹਾਂ, ਨਾ ਨਾ, ਮਨ ਤੇ ਬੋਝ ਰੱਖ ਕੇ ਤਾਂ ਫਿਰ ਸਰੀਰ ਖਰਾਬ ਕਰਨੀ ਆ।
ਮਤਲਬ ਮਨ ਤੇ ਬੋਝ ਨਹੀਂ ਰੱਖਣਾ ਕੋਈ ਵੀ। ਜੀ। ਜਿਵੇਂ ਤੁਸੀਂ ਦੱਸਿਆ ਵੀ ਸਹੂਲਤਾਂ ਦੀ ਘਾਟ ਹੈਗੀ ਆ, ਰੱਖੀ ਆ ਤੁਸੀਂ ਜਾਣ ਕੇ, ਜਿਵੇਂ ਗੱਡੀ, ਮੋਟਰਸਾਈਕਲ, ਇਹ ਜਾਣ ਕੇ ਨਹੀਂ ਲਏ ਤੁਸੀਂ, ਜਾਂ ਹਾਂ ਮੈਂ ਲੈ ਸਕਦੇ ਹੋ।
ਹਾਂ ਜੀ, ਜਾਣ ਕੇ ਰੱਖੀ ਹੈ। ਹਾਂ ਜੀ ਹਾਂ। ਹਾਂ, ਪੈਸੇ ਦੇ ਨਹੀਂ ਕੋਈ ਗੱਲ ਹੈ, ਪੈਸਾ ਆਪਾਂ ਲੈ ਸਕਦੇ ਹਾਂ ਜਾਣ ਕੇ ਵੀ, ਮਤਲਬ ਹੋਵੇ ਕਿਤੇ ਕਿਤੇ ਦਾ ਪ੍ਰਦੂਸ਼ਣ ਕਰਾ ਲਓ ਜੀ, ਕਿਤੇ ਦਾ ਬੀਮਾ ਮੁੱਕ ਗਿਆ ਜੀ, ਕਿਤੇ ਫਲਾਨਾ ਜੀ ਧਮਕਾ ਜੀ, ਐਵੇਂ ਉੱਥੇ ਪੁਲਿਸ ਵਾਲੇ ਖੜੇ ਆ ਜੀ, ਚਲਾਨ ਕਰਦੇ ਆ।
ਜੀ ਜੀ।
ਹੁਣ ਆਪਾਂ ਨੂੰ ਕੋਈ ਜ਼ਰੂਰਤ ਹੋਊਗੀ ਆਪਾਂ ਕਿਰਾਏ ਦੀ ਗੱਡੀ ਲੈ ਜਾਂਗੇ, ਮਿਲਦੀ ਆਪਾਂ।
ਆ ਸਹੂਲਤਾਂ ਮਿਲਦੀਆਂ ਨੇ ਆਪਾਂ ਨੂੰ ਸਾਰੀਆਂ।
ਹਾਂ, ਉਦੋਂ ਲੈ ਜਾਓ ਤੁਸੀਂ, ਜਿੰਨੇ ਤੁਸੀਂ ਗੱਡੀ ਦੇ ਪੈਸੇ ਲਾਉਣੇ ਉਹਨੇ ਦੇ ਵਿਆਜ 'ਚ ਤਾਂ ਤੁਸੀਂ ਕਦੇ ਵੀ ਗੱਡੀ ਆਪਦੀ ਲੋੜ ਜ਼ਰੂਰਤ ਆ ਤਾਂ ਲਿਜਾ ਸਕਦੇ ਹੋ।
ਜੀ ਜੀ।
ਤੇ ਹਾਂ
ਤੇ ਜਿਵੇਂ ਮੈਂ ਆਮ ਦੇਖਦਾ ਵੀ ਜਿਹੜਾ ਕੋਈ ਬੰਦਾ ਫੌਜ ਦੀ ਨੌਕਰੀ ਕਰਦਾ, ਉਸ ਤੋਂ ਬਾਅਦ ਉਹ ਕਿਸੇ ਸਕੂਲ 'ਚ ਡਿਊਟੀ ਕਰਨ ਲੱਗ ਜਾਂਦਾ, ਜਿਵੇਂ ਬੰਦਾ ਡਰਾਈਵਰੀ ਕਰਦਾ ਰੋਡਵੇਜ ਦੀ, ਉਹ ਤੋਂ ਬਾਅਦ ਉਹ ਸਕੂਲ ਦੀ ਗੱਡੀ ਚਲਾਉਣ ਲੱਗ ਜਾਂਦਾ, ਕੋਈ ਪ੍ਰਾਈਵੇਟ ਗੱਡੀ ਚਲਾਉਣ।
ਹਾਂ ਜੀ ਹਾਂ ਜੀ
ਤੁਹਾਡੇ ਮਨ 'ਚ ਨਹੀਂ ਕਦੇ ਆਇਆ ਕੋਈ ਪ੍ਰਾਈਵੇਟ ਗੱਡੀ ਚਲਾਈਏ, ਸਕੂਲ ਦੀ ਗੱਡੀ ਚਲਾਈਏ, ਚਾਰ ਪੈਸੇ ਉੱਥੋਂ ਆਉਣ, ਐਂ ਨਹੀਂ ਕਦੇ ਦਿਮਾਗ 'ਚ ਖਿਆਲ ਆਇਆ?
ਹਾਂ ਜੀ। ਦੇਖੋ ਜੀ, ਪੈਸੇ ਵਾਲੀ ਤਾਂ ਆਪਾਂ ਗੱਲ ਰੱਖੀ ਨਹੀਂ ਹੈ ਵੀ ਮਤਲਬ ਪੈਸੇ ਕਮਾਉਣੇ ਹੋਰ।
ਜੀ
ਹੁਣ ਦੇਖੋ, ਡਰਾਈਵਰੀ ਕਰਨ ਨੂੰ ਚਾਹੇ ਜੀ ਵੀ ਕਰਦਾ, ਚਾਹੇ ਆਪਣੀ ਸਰੀਰਕ ਤੌਰ ਤੇ ਠੀਕ ਵੀ ਆ, ਮੈਂ ਇਹੋ ਜਿਹੀ ਗੱਲ ਨਹੀਂ, ਡਰਾਈਵਰੀ ਕਰ ਵੀ ਸਕਦਾ।
ਜੀ ਜੀ
ਪਰ ਗੱਲ ਤਾਂ ਇਹ ਆ, ਦੇਖੋ ਹਾਲਾਤ ਇਹੋ ਜਿਹੇ ਆ ਵੀ ਜਿਵੇਂ ਹੁਣ ਐਕਸੀਡੈਂਟ ਆ, ਚਾਹੇ ਅੱਜ ਕੱਲ੍ਹ ਨਸ਼ਾ ਪਤਾ ਸਭ ਛਕਦੇ ਆ, ਕੋਈ ਮੰਨ ਲਾ ਮੇਰੀ ਗੱਡੀ 'ਚੋਂ ਆਪਦੀ ਗਲਤੀ ਨਾਲ ਆ ਕੇ ਵੱਜ ਗਿਆ, ਉਹ ਕਦੇ ਵੀ ਕੋਈ ਦੂਜੇ ਮੰਨੂ ਨਹੀਂ ਜਾਣੀ ਆਪ ਗਲਤੀ ਵਾਲਾ ਉਹਨੇ, ਕਿਉਂਕਿ ਹੁਣ ਵੱਡੀ ਗੱਡੀ ਵਾਲੇ ਸਿਰ ਪੈਣਾ।
ਜੀ ਜੀ ਜੀ।
ਜੇ ਮੈਂ ਬੱਸ ਚਲਾਉਣਾ ਤਾਂ ਜਿਹੜੀ ਮੈਥੋਂ ਛੋਟੀ ਚੀਜ਼ ਆ, ਉਹਨਾਂ ਨੇ ਤਾਂ ਪੁਲਿਸ ਵਾਲਿਆਂ ਨੇ ਜਾਂ ਕਿਸੇ ਨੇ ਮੈਨੂੰ ਕਸੂਰਵਾਰ ਠਹਿਰਾਉਣਾ।
ਹਾਂਜੀ ਜੀ।
ਉਹਦੇ ਉਹਦੇ ਕਰਕੇ ਵੀ ਆਪਾਂ ਇਸ ਗੱਲ ਤੋਂ ਡਰਦੇ ਮਾਰੇ ਵੀ ਡਰਾਈਵਰੀ ਬੱਸ ਕਰ ਲਈ, ਛੱਡਤੀ ਤਾਂ ਛੱਡਤੀ।
ਮਤ ਜੀ ਜੀ
ਬਾਕੀ ਆਪਣਾ ਕੰਮ ਚੱਲੀ ਜਾਂਦਾ ਆ, ਚਲੋ ਪੈਨਸ਼ਨ ਮਿਲ ਜਾਂਦੀ, ਐਵੇਂ ਕਹੀਏ ਬੱਚੇ ਵਿਆਹੇ ਵੇ ਆ ਤੇ ਸੈਟਿਸਫਾਈਡ ਜਿੰਨਾ ਉਹਦੇ 'ਚ।
ਜੀ ਜੀ। ਮਤਲਬ ਸੈਟੀਸਫਾਈ ਹੋ ਜਿੰਨਾ ਕੁ ਹੈਗਾ ਉਹ ਤੇ ਖੁਸ਼ ਹੋ।
ਹਾਂ ਵਧੀਆ ਹੈਗਾ, ਚਲੋ ਦੋ ਕਿੱਲੇ ਪੈਲੀ ਆ, ਉਹਦਾ ਠੇਕਾ ਵੀ ਆ ਜਾਂਦਾ, ਠੇਕਾ ਵੀ ਚਲੋ ਥੋੜ੍ਹਾ ਆਉਂਦਾ, ਬਾਹਲਾ ਆਉਂਦਾ, ਜਿੰਨਾ ਆਏ ਨਹੀਂ ਹੈ ਵੀ ਕੋਈ।
ਜੀ।
ਕਈ ਹੁਣ ਮੈਨੂੰ ਕਹਿਣਗੇ ਤੂੰ ਮੋਟਰ ਲਵਾ ਦੇ ਯਾਰ, ਤੁਹਾਨੂੰ ਠੇਕਾ ਘੱਟ ਮਿਲਦਾ।
ਹਾਂ ਜੀ।
ਮੈਂ ਕਹਿ ਦਿੰਦਾ ਮੂਹਰਿਓਂ ਯਾਰ ਜੇ ਕਿਹਦੇ ਕੋਲ ਪੈਲੀ ਹੈ ਹੀ ਨਹੀਂ ਫਿਰ ਉਹਨੂੰ ਉਹਨੂੰ ਪਤਾ ਕੁਛ ਵੀ ਨਹੀਂ ਮਿਲਦਾ।
ਮਤਲਬ ਤੁਸੀਂ ਥੱਲੇ ਨੂੰ ਦੇਖ ਕੇ ਜਾਂਦੇ ਹੋ, ਤਾਹਾਂ ਨੂੰ ਨਹੀਂ ਦੇਖਦੇ।
ਮਤਲਬ ਹਾਂ, ਇਹ ਵੀ ਜਿਉਣਾ ਪੈਂਦਾ ਆਪ ਤੋਂ।
ਹਾਂ, ਆਪਾਂ ਤੋਂ ਥੱਲੇ ਵੀ ਲੋਕ ਹੈਗੇ।
ਹਾਂ, ਆਪ ਤੋਂ ਛੋਟੇ ਵਾਲੀ ਦੇਖਾਂਗੇ ਤਾਂ ਫੇਰ ਹੀ ਠੀਕ ਰਹੂ ਬੰਦਾ।
ਕਿਆ ਬਾਤ ਹੈ।
ਜੇ ਹੁਣ ਤਗੜੇ ਦੀ ਰੀਸ ਕਰਾਂਗੇ ਉਹ ਤਾਂ ਫਿਰ ਗੱਲ ਬਣਨੀ ਨਹੀਂ, ਫਿਰ ਔਖੇ ਹੋਵਾਂਗੇ।
ਹਾਂ, ਫਿਰ ਔਖੇ ਹੋਵਾਂਗੇ।
ਹਾਂ
ਜਿਵੇਂ ਨਾ ਅੱਜ ਦੇ ਟਾਈਮ 'ਚ ਆਪਣੀ ਗਿਣਤੀ ਵੀ ਵੱਧ ਗਈ, ਕਰਾਊਡ ਜ਼ਿਆਦਾ ਹੋ ਗਿਆ, ਪਾਪੂਲੇਸ਼ਨ ਜ਼ਿਆਦਾ ਹੋ ਗਈ, ਨੌਕਰੀਆਂ ਦੀ ਘਾਟ ਮੰਨੀ ਜਾਂਦੀ ਆ।
ਹਾਂ ਜੀ ਹਾਂ ਜੀ ਹਾਂ ਜੀ
ਤੁਹਾਡੇ ਟਾਈਮ 'ਚ ਤਾਂ ਨੌਕਰੀਆਂ ਦੀ ਮੇਰੇ ਖਿਆਲ ਸ਼ਾਇਦ ਚਲੋ ਇੰਨੀਆਂ ਜ਼ਿਆਦਾ ਨੌਕਰੀਆਂ ਨਹੀਂ ਸੀ, ਪਰ ਫਿਰ ਵੀ ਚਾਂਸ ਜ਼ਿਆਦਾ ਮਿਲੇ।
ਹਾਂ ਜੀ
ਹੋਰ ਕਿਸੇ ਨੌਕਰੀ ਦਾ ਚਾਂਸ ਬਣਿਆ ਕਦੇ?
ਹਾਂ ਜੀ ਹਾਂ ਜੀ। ਉਦੋਂ ਚਾਂਸ ਬਣਦਾ ਸੀਗਾ ਜਦੋਂ ਪੜ੍ਹ ਕੇ ਹਟੇ ਸੀ, ਦਸ ਪਾਸ ਕਰੀਆਂ ਸੀਗੀਆਂ।
ਉਹ ਕਿਹੜੀ ਨੌਕਰੀ ਸੀਗੀ?
ਉਹ ਸੀਗੀ ਬੈਂਕ ਦੀ interview, ਕਲਰਕੀ ਵਾਸਤੇ interview ਸੀਗੀ।
ਜੀ
ਆਪਣੇ ਆਪਣੇ ਰਿਸ਼ਤੇਦਾਰ ਨੇ ਕਿਸੇ ਨੇ ਆਪਣਾ ਉਹ ਮੇਰਾ ਨਾਂ ਦਿੱਤਾ ਸੀ ਅਪਲਾਈਮੈਂਟ ਉੱਥੇ ਲੁਧਿਆਣੇ, ਜਗਰਾਉਂ ਵੀ ਦਿੱਤਾ ਸੀ, ਮੋਗੇ ਵੀ ਦਿੱਤਾ ਹੋਇਆ ਸੀ।
ਜੀ ਜੀ ਜੀ
ਉਹ ਲੁਧਿਆਣਿਓਂ ਮੇਰਾ ਨਾਂ ਆਪਣੇ ਉਹਨਾਂ ਬੰਦੇ ਨੇ ਕਢਾਇਆ interview ਦਵਾਉਣ ਵਾਸਤੇ ਕਲਰਕੀ ਦੀ।
ਜੀ ਜੀ
ਪਰ ਹੋਇਆ ਕਿ ਮੈਨੂੰ ਡਰਾਈਵਰੀ ਦਾ ਹੀ ਇੰਨਾ ਸ਼ੌਂਕ ਸੀਗਾ ਵੀ ਮੇਰੇ ਚਿੱਤ 'ਚ ਸੀ ਵੀ ਮੈਂ ਡਰਾਈਵਰੀ ਸਿੱਖਣੀ ਆ, ਵੀ ਹਾਂ ਵੀ ਨੌਕਰੀ ਤੇ ਨਾ ਲੱਗ ਜਾ।
ਵੀ ਕਿਤੇ ਨੌਕਰੀ ਤੇ ਨਾ ਲੱਗ ਜਾ।
ਵੀ ਮੈਂ ਕੀ ਕਰਿਆ, ਜਾਣ ਕੇ ਸਾਡੀ ਮਾਤਾ ਨੇ ਕਿਰਾਇਆ ਭਾੜਾ ਪੈਸੇ ਮੈਨੂੰ ਦੇ ਕੇ ਭੇਜਿਆ ਲੁਧਿਆਣੇ, ਤੇ ਮੈਂ ਕੀ ਕਰਿਆ ਉੱਥੋਂ ਭਾਈ ਮੈਂ ਤਾਂ ਮੌਜ ਨਾਲ ਜਾਣ ਕੇ ਗਿਆ ਹੀ ਨਹੀਂ ਉੱਥੇ, ਦਫ਼ਤਰ ਆਪਦਾ ਕੇਲੇ ਕੂਲੇ ਖਾਧੇ, ਆਪਦਾ ਖਾਧਾ ਪੀਤਾ ਮੌਜ ਨਾਲ।
ਜੀ। ਮੁੜੇ।
ਮੈਂ ਤਾਂ ਸ਼ਾਮ ਨੂੰ ਮੁੜਿਆ।
ਜੀ।
ਜਦੋਂ ਮੁੜਿਆ ਭਾਈ ਸਾਡੀ ਮਾਤਾ ਕਹਿੰਦੀ ਕੀ ਬਣਿਆ?
ਹਾਂਜੀ।
ਮੈਂ ਵੀ ਬੀਬੀ ਮੈਨੂੰ ਤਾਂ ਮੈਂ ਮਾਤਾ ਮੈਨੂੰ ਤਾਂ ਉਹ ਮੈਨੂੰ ਤਾਂ ਦਫ਼ਤਰ ਨਹੀਂ ਲੱਭਿਆ ਉਹ ਜਗ੍ਹਾ ਜਿੱਥੇ ਜਾਣਾ ਸੀਗਾ, ਜਿੱਥੇ interview ਸੀ।
ਜੀ ਜੀ।
ਭਾਈ ਮਾਤਾ ਸਾਡੀ ਲੜੀ, ਕਹਿੰਦੀ ਤੇਰਾ ਮੂੰਹ ਟੁੱਟਿਆ ਸੀ, ਤੂੰ ਕਿਸੇ ਰਿਕਸ਼ੇ ਵਾਲਾ ਕਰ ਪੁੱਛ ਲੈਂਦਾ, ਰਿਕਸ਼ੇ 'ਤੇ ਚੜ੍ਹ ਕੇ ਜਾ ਵੜਦਾ। ਤੇ ਮੈਂ ਫੇਰ ਝੂਠ ਮਾਰਿਆ, ਮੈਂ ਕਿਹਾ ਵੀ ਮੈਂ ਰਿਕਸ਼ਾ ਕਿੱਥੋਂ ਲੈ ਕੇ ਜਾਂਦਾ, ਮੈਂ ਕਿਹਾ ਮੈਂ ਮੇਰੇ ਤਾਂ ਪੈਸੇ ਕੱਢ ਲਏ ਕਿਸੇ ਨੇ ਉੱਥੇ ਬੱਸ 'ਚ ਹੀ ਮੇਰਾ ਤਾਂ, ਮੈਂ ਕਿਹਾ ਮੇਰੇ ਤਾਂ ਪੈਸੇ ਨਿਕਲ ਗਏ ਜੇਬ 'ਚ।
ਹੂੰ।
ਮੈਂ ਤਾਂ ਮੈਂ ਕਿਹਾ ਕੰਡਕਟਰਾਂ ਦੀਆਂ ਮਸਾਂ ਮਿੰਨਤਾਂ ਕਰਕੇ ਪਿੰਡ ਪਹੁੰਚਿਆ ਠੂਰ। ਮੈਂ ਹਾਂ ਮੇਰੇ ਤਾਂ ਪੈਸੇ ਪੈਸੇ ਹੀ ਨਹੀਂ ਸੀ, ਮੈਂ ਉੱਥੇ ਉੱਥੇ ਰਿਕਸ਼ਾ ਕਾਹਦੇ ਨਾਲ ਕਰਦਾ?
ਸਹੀ ਹੈ।
ਮੈਂ ਮੇਰਾ ਤਾਂ ਮੈਂ ਐਂ ਹੋਈ ਮੇਰੇ ਨਾਲ ਤਾਂ ਝੂਠ ਮਾਰਿਆ ਜਾਣੀ।
ਮ ਮਤਲਬ ਤੁਹਾਡੇ ਮਨ 'ਚ ਉਹ ਸੀ ਵੀ ਕਿਤੇ ਜੌਬ ਤੇ ਲੱਗੇ ਡਰਾਈਵਰੀ ਰਹਿ ਜੂਗੀ ਆਪਣੀ,
ਹਾਂ ਵੀ ਜੋ ਮੈਂ driver ਹੀ ਰਹਿ ਜੂ ਵੀ ਯਾਰ driver ਵੀ truck ਹੀ ਸਿੱਖਣਾ ਵਾ, ਵੀ ਕਰਨੀ ਡਰਾਈਵਰੀ।
ਵੀ ਕਰਨੀ ਤਾਂ ਡਰਾਈਵਰੀ ਆਪਾਂ।
ਹਾਂ ਡਰਾਈਵਰੀ ਨੂੰ ਮੇਰਾ ਬਹੁਤ ਹੀ ਮਨ ਜਾਣੀ ਐ ਚਲਾਉਣੀ ਗੱਡੀ ਬਹੁਤ, ਇਕੱਲੇ ਇਕੱਲੇ ਨੇ ਵੀ ਡਰਾਈਵਰੀ ਕਰੀ ਜਾਣੀ ਐ, ਡਰਾਈਵਰੀ ਤੋਂ ਨਹੀਂ ਆਪਣਾ ਮਨ ਖਿਜਿਆ ਕਦੇ।
ਜਿਵੇਂ ਛੋਟੀ ਉਮਰ 'ਚ ਆਪਾਂ ਨੂੰ ਕਿਸੇ ਚੀਜ਼ ਦਾ ਸ਼ੌਕ ਹੁੰਦਾ, ਜਿਵੇਂ ਅੱਜ ਵੀ ਦੇਖਦੇ ਹਾਂ ਆਪਾਂ, ਜੇ ਕਿਸੇ ਦਾ ਬਾਪ ਚਾਚਾ ਕੋਈ ਕਬੱਡੀ ਖੇਡਦਾ ਤਾਂ ਛੋਟਾ ਜਵਾਕ ਵੀ ਕਬੱਡੀ ਦੇ ਗਰਾਊਂਡਾਂ 'ਚ ਜਾਂਦਾ।
ਹਾਂ ਜੀ ਹਾਂ ਜੀ ਹਾਂ ਜੀ
ਜਿਵੇਂ ਡਰਾਈਵਰੀ ਦਾ ਹੁੰਦਾ ਵੀ ਆਪਣੇ ਕੋਈ ਪਿਓ ਦਾਦਾ ਪਹਿਲਾਂ ਡਰਾਈਵਰੀ ਕਰਦਾ, ਜਵਾਕ ਨੂੰ ਚਾਅ ਹੁੰਦਾ, ਉਹ ਛੋਟੇ ਛੋਟੇ ਖਿਡੌਣੇ ਵੀ truck ਜਾਂ ਕੋਈ ਇਸ ਤਰ੍ਹਾਂ ਦੇ ਖਿਡੌਣੇ ਲੈਂਦਾ ਵਾ, ਜਾਂ ਉਹ ਪੜ੍ਹਾਈ ਟਾਈਮ ਵੀ ਡਰਾਈਵਰੀ ਦੀਆਂ ਗੱਲਾਂ ਛੇੜਦਾ, ਸਾਡੇ ਕੋਲ truck ਆ ਜਾਂ truck ਚਲਾਉਂਦਾ, ਜਾਂ ਫਿਰ ਉਹ ਮਤਲਬ ਟਰੱਕਾਂ ਦੀਆਂ ਗੱਲਾਂ ਹੀ ਕਰਦਾ ਵਾ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ
ਤੁਸੀਂ ਫਿਰ ਛੋਟੇ ਹੁੰਦੇ ਵੀ ਕੋਈ ਇਹੋ ਜਿਹੀ ਤੁਹਾਡੇ ਗੱਲ ਯਾਦ ਆਈ, ਤੁਸੀਂ ਕੋਈ ਟਰੱਕਾਂ ਦੀਆਂ ਗੱਲਾਂ ਕਰਦੇ ਹੋ ਜਾਂ ਕੋਈ ਪੜ੍ਹਾਈ ਦੇ ਵੇਲੇ ਕੋਈ ਇਹੋ ਜਿਹੀ ਗੱਲ ਯਾਦ ਹੋਵੇ?
ਨਾ ਜੀ ਉੱਦਾਂ ਤਾਂ ਦੇਖੋ ਜਦੋਂ ਛੋਟੇ ਹੁੰਦੇ ਸੀ ਉਦੋਂ ਵੀ ਐਵੇਂ ਉਹ ਮਿੱਟੀ ਦੇ ਹੀ ਬਣਾ ਲੈਂਦੇ, ਬੱਸਾਂ ਬੱਸਾਂ ਮਿੱਟੀ ਦੀਆਂ ਬਣਾ ਕੇ ਐਵੇਂ ਉਵੇਂ ਉਵੇਂ ਖੇਡੀ ਖੂਡੀ ਜਾਣਾ।
ਜੀ। ਜੀ।
ਅਤੇ ਚਲੋ ਉਦੋਂ ਬਾਅਦ ਫਿਰ ਵੱਡੇ ਹੋ ਗਏ, ਜਿਵੇਂ ਜਦੋਂ ਮੈਂ ਪੜ੍ਹ ਕੇ ਹਟਿਆ, ਦਸ ਪਾਸ ਕਰਕੇ ਹਟਿਆ, ਉਹ ਮੇਰੇ ਕੋਲੇ ਰੰਗ ਬਚੇ ਸੀਗੇ, ਮਤਲਬ ਜਿਹੜੇ ਆਪਦੇ ਹੁੰਦੇ ਡਰਾਇੰਗ ਵਾਲੇ, ਡਰਾਇੰਗ ਮੇਰੀ ਬਹੁਤ ਵਧੀਆ ਸੀਗੀ ਜਾਣੀ।
ਜੀ। ਜੀ। ਜੀ।
ਹਾਂ ਹੁਣ ਵੀ ਮੇਰੀ ਡਰਾਇੰਗ ਬਹੁਤ ਵਧੀਆ, ਹੱਥ ਮੇਰਾ ਉਸੇ ਤਰ੍ਹਾਂ ਹੀ ਆ।
ਜੀ।
ਅਤੇ ਮੈਂ ਉਦੋਂ ਜਿੰਨੇ ਆਪਦੇ ਰੰਗ ਰੁੰਗ ਬਚੇ ਮੈਂ ਫੋਟੋ ਫਾਟੋ ਬਣਾਈਆਂ।
ਜੀ।
ਉਦੋਂ ਵੀ ਮੈਂ ਇੱਕ truck ਦੀ ਫੋਟੋ ਬਣਾਈ, ਮਤਲਬ ਆਪਦੀ ਮੇਰੀ ਹਜੇ ਵੀ ਸ਼ੀਸ਼ੇ 'ਚ ਜੜ ਕੇ ਲਾਈ ਆ, ਉਹ ਥੋੜ੍ਹਾ ਜਿਹਾ ਕਾਗਜ਼ ਜਿਹਾ ਹੋ ਗਿਆ ਖਰਾਬ ਜਿਹਾ, ਅਜੇ ਵੀ ਉਹ ਮੇਰੀ ਫੋਟੋ ਲਾਈ ਵੀ ਆਪਦੀ ਰੱਖੀ ਆ।
ਜੀ। ਜੀ।
ਵੀ ਇੱਕ ਮੈਂ ਦਾਰਾ ਸਿੰਘ ਦੀ ਫੋਟੋ ਬਣਾਈ ਪਹਿਲਵਾਨ ਦੀ, ਮਤਲਬ ਮੈਂ ਖੜ੍ਹੇ ਦੀ ਇਸ ਲੋਟ ਬੈਲਟ ਲੱਗੀ ਆ, ਉਹ ਮੈਂ ਬਣਾਈ।
ਜੀ।
ਤਾਂ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੀ ਫੋਟੋ ਬਣਾਈ ਪਾਉਂਟਾ ਸਾਹਿਬ ਜਿੱਥੇ ਉਹਨਾਂ ਨੇ ਕਵਿਤਾ ਰਚੀ ਸੀ, ਉਹ ਫੋਟੋ ਮੈਂ ਬਣਾਈ, ਮਤਲਬ ਉਹ ਮੇਰੀ ਮਾਸੀ ਕੋਲ ਆ ਸੁਧਾਰ ਫੋਟੋ ਪਈ ਆ ਉੱਥੇ।
ਜੀ। ਜੀ।
ਮੇਰੀ ਡਰਾਇੰਗ ਜਾਣੀ ਬਹੁਤ ਵਧੀਆ ਸੀ ਵੀ ਜਾਣੀ ਉਦੋਂ ਵੀ ਮੈਂ truck ਦੀ ਫੋਟੋ ਜਾਣੀ ਬਣਾਈ ਮੈਂ, ਮਤਲਬ ਕਹਿਣ ਦਾ
ਮਤਲਬ ਦਿਲ ਦਿਮਾਗ 'ਚ truck ਵਸਿਆ ਹੋਇਆ ਸੀ ਡਰਾਈਵਰੀ।
ਵੀ ਡਰ ਹਾਂ ਕਿਉਂਕਿ ਆਪਦੀਆਂ ਗੱਡੀਆਂ ਸੀ ਨਾ ਸਾਡੀਆਂ, ਟਰਾਂਸਪੋਰਟਰ ਸੀਗੇ ਪਹਿਲਾਂ ਬਾਹਰ 'ਚ ਸਾਡੇ ਤਿੰਨ ਬੱਸਾਂ ਸੀ, ਦੋ truck ਸੀਗੇ ਸਾਡੇ, ਲਾਇਲਪੁਰ ਜ਼ਿਲ੍ਹਾ ਸੀ ਆਪਣੇ।
ਹਰਨੇਕ ਸਿੰਘ ਜੀ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਹਰ ਬੰਦੇ ਦਾ ਜ਼ਿੰਦਗੀ ਜਿਉਣ ਦਾ ਆਪਣਾ ਆਪਣਾ ਤਰੀਕਾ, ਪੈਸਾ ਕਿਤੇ ਨਾ ਕਿਤੇ ਜਾ ਕੇ ਜ਼ਿੰਦਗੀ 'ਚ ਮੁੱਖ ਹੋ ਜਾਂਦਾ ਵਾ ਤੇ ਲੋੜ ਵੀ ਆ ਪੈਸਾ ਬੰਦੇ ਦੀ, ਪਰ ਮੇਰਾ ਖਿਆਲ ਵੀ ਇੰਨੀ ਲੋੜ ਨਹੀਂ ਹੈ ਜਿੰਨੀ ਅੱਜ ਬੰਦੇ ਨੇ ਬਣਾ ਲਈ ਹੋਈ ਆ।
ਹਾਂਜੀ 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 ਬਿਲਕੁਲ ਜੀ ਬਿਲਕੁਲ। ਹਾਂਜੀ
ਬੰਦਾ ਜ਼ਿੰਦਗੀ ਜਿਉਣ ਲਈ ਪੈਸਾ ਕਮਾਉਂਦਾ, ਸੁੱਖ ਸਹੂਲਤਾਂ ਲਈ ਪੈਸਾ ਕਮਾਉਂਦਾ, ਪਰ ਮੇਰਾ ਖਿਆਲ ਵੀ ਪਹਿਲਾਂ ਬੰਦਾ ਪੈਸੇ ਪਿੱਛੇ ਭੱਜਦਾ, ਆਪਦੀ ਜ਼ਿੰਦਗੀ ਆਪਦੀ ਸਿਹਤ ਖਰਾਬ ਕਰ ਲੈਂਦਾ, ਮੁੜ ਕੇ ਉਹ ਸਾਰਾ ਪੈਸਾ ਉਹਦੀ ਸਿਹਤ ਤੇ ਲੱਗ ਜਾਂਦਾ ਵਾ, ਫਿਰ ਉਹਨੂੰ ਤੰਦਰੁਸਤੀ ਨਹੀਂ ਮਿਲਦੀ, ਜਦ ਨੂੰ ਉਹਦੀ ਕਹਾਣੀ ਨੂੰ ਨੇੜੇ ਜਾ ਲੱਗਦੀ ਹੈ।
ਹਾਂਜੀ ਹਾਂਜੀ, ਸਿਹਤ ਲੱਗ ਤੰਦਰੁਸਤੀ ਨਹੀਂ। ਹਾਂਜੀ ਹਾਂਜੀ
ਤੇ ਆਪਣੀ ਆਪਣੀ ਸੋਚ ਆ ਹਰ ਕਿਸੇ ਬੰਦੇ ਦੀ। ਲੋਕ ਬਾਹਰ ਨੂੰ ਵੀ ਭੱਜ ਰਹੇ ਆ, ਇੱਥੇ ਵੀ ਲੋਕ ਪੈਸਾ ਪੈਸਾ ਕਰਦੇ ਕੰਮ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਜ਼ਿੰਦਗੀ ਦਾ ਕੀ ਤਜਰਬਾ, ਤੁਸੀਂ ਕੀ ਸੋਚਦੇ ਹੋ ਜ਼ਿੰਦਗੀ ਕਿਵੇਂ ਹੋਣੀ ਚਾਹੀਦੀ ਹੈ, ਕਿਵੇਂ ਜਿਉਣੀ ਚਾਹੀਦੀ ਹੈ?
ਦੇਖੋ ਜੀ, ਮੈਂ ਕਹਿੰਦਾ ਵੀ ਠੀਕ ਆ, ਪੈਸਾ ਤਾਂ ਮੁੱਖ ਹੈਗਾ ਹੀ ਆ, ਕਿਉਂਕਿ ਹਰ ਇੱਕ ਚੀਜ਼ ਆ ਜਿਹੜੀ ਉਹ ਪੈਸੇ ਨਾਲ ਹੀ ਪ੍ਰਾਪਤ ਹੋਣੀ ਆ।
ਬਿਲਕੁਲ ਜੀ।
ਪਰ ਪੈਸਾ ਇਹ ਵੀ ਨਹੀਂ ਵੀ ਇੰਨਾ ਤੁਸੀਂ ਹਰ ਵੇਲੇ ਐਵੇਂ ਮਾਰੂ ਮਾਰੂ ਕਰੀ ਜਾਵੋ ਜਾਂ ਵੀ ਜ਼ਿਆਦਾ ਹਾਏ ਐਂ ਹੋ ਜੇ, ਇੱਥੋਂ ਵੀ ਆ ਜੇ, ਉੱਥੋਂ ਵੀ ਹੋ ਜੇ।
ਜੀ
ਬਾਕੀ ਹਰੇਕ ਬੰਦੇ ਨੂੰ ਇਹ ਵੀ ਪਤਾ ਵੀ ਪੈਸਾ ਮੇਰੀ ਪ੍ਰਾਪਰਟੀ ਕੀ ਆ।
ਜੀ
ਹੁਣ ਮੈਂ ਜੇ ਦਿਹਾੜੀ ਕਰਦਾ ਤਾਂ ਮੇਰੇ ਕੋਲ ਉਹ ਚਾਰ ਸੌ ਹੀ ਆਉਣਾ, ਤੇ ਮੇਰਾ ਮਤਲਬ ਇਹ ਆ ਵੀ ਮੈਨੂੰ ਚਾਰ ਸੌ ਦੇ ਵਿੱਚ ਰਹਿ ਗਈ ਆਪਦੀ ਉਹ ਜ਼ਿੰਦਗੀ ਜਿਹੜੀ ਜਿਉਣੀ ਚਾਹੀਦੀ ਆ।
ਜੀ। ਖਰਚੇ ਉਨੇ ਹੀ ਕਰਨੇ ਚਾਹੀਦੇ।
ਖਰਚੇ ਉਹਦੇ, ਹਾਂ, ਪੈਰਾਂ ਚਾਦਰ ਦੇਖ ਕੇ ਪੈਰ ਪਸਾਰੋ ਦਾ ਮਤਲਬ ਇਹੀ ਆ ਵੀ ਚਾਦਰ ਤੋਂ ਪੈਰ ਬਾਹਰ ਨਾ ਕੱਢੋ।
ਜੀ ਜੀ
ਉਹ ਜੇ ਚਾਰ ਸੌ ਕਮਾਇਆ ਤਾਂ ਆਪਦੇ ਚਾਰ ਸੌ ਦੇ ਵਿੱਚ ਹੀ ਰਹੋ। ਬਾਰਾਂ ਹਜ਼ਾਰ ਤੁਹਾਡਾ ਮਹੀਨੇ ਦੀ ਆਮਦਨ ਤਾਂ ਬਾਰਾਂ ਦੇ ਵਿੱਚ ਔਖੇ ਸਾਰੋ ਸੌਖੇ ਸਾਰੋ।
ਜੀ ਜੀ
ਹੁਣ ਜੇ ਤੁਸੀਂ ਕਰਜ਼ਾ ਚੁੱਕੋਗੇ ਕਿਸੇ ਤੋਂ, ਐਵੇਂ ਵਿਆਜੂ ਫੜ ਲਓਗੇ, ਉਹ ਤੁਹਾਡੇ ਮੁੜਨੇ ਨਹੀਂ, ਫੇਰ ਫੇਰ ਤੁਹਾਡੇ ਅਗਲਾ ਘਰੇ ਗੇੜਾ ਮਾਰੂ, ਫੇਰ ਤੁਸੀਂ ਮਤਲਬ ਔਖੇ ਹੋਵੋਗੇ।
ਜੀ ਜੀ
ਇਸ ਕਰਕੇ ਪੈਸਾ ਪੈਸਾ ਹੈ ਜ਼ਰੂਰੀ ਆ, ਕਮਾਓ, ਮਿਹਨਤ ਕਰੋ।
ਜੀ
ਮੈਂ ਇਹ ਨਹੀਂ ਕਹਿੰਦਾ ਵੀ ਬੰਦੇ ਨੂੰ ਹਰੇਕ ਨੂੰ ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਕੰਮ ਹੀ ਪੂਜਾ।
ਜੀ
ਮੈਂ ਪਹਿਲਾਂ ਆਮ ਵੀ ਇਹ ਗੱਲ ਕਰਦਾ ਹੁੰਦਾ ਵੀ ਜਿਹੜਾ ਮੁੱਖ ਕੰਮ ਤਾਂ ਬੰਦੇ ਦਾ ਕਰਮ ਆ, ਜਿਹੜਾ ਕੰਮ ਹੀ ਆ, ਕਿਉਂਕਿ ਕੰਮ ਕਰੇ ਬਿਨਾਂ ਤਾਂ ਸਾਨੂੰ ਕਿਸੇ ਨੇ ਕੁਛ ਦੇਣਾ ਨਹੀਂ।
ਜੀ ਜੀ
ਕਿਉਂਕਿ ਠੀਕ ਹੈ ਨਹੀਂ? ਹੁਣ ਮੈਂ ਤੁਹਾਡੀ ਗੱਡੀ ਚਲਾਊਂਗਾ, ਫੇਰ ਕੰਮ ਕਰੂੰ, ਮਤਲਬ ਕੰਮ ਹੀ ਉਹ ਵੀ, ਫੇਰ ਹੀ ਤਨਖਾਹ ਦੇਵੋਗੇ ਮਹੀਨੇ ਬਾਅਦ ਤੁਸੀਂ ਮੈਨੂੰ।
ਜੀ ਜੀ। ਕੰਮ ਆ ਜੀ। ਹਾਂਜੀ
ਇਸ ਤਰ੍ਹਾਂ ਵੀ ਠੀਕ ਆ ਪੈਸਾ, ਪਰ ਮੇਰੀ ਤਾਂ ਇਹ ਆ ਵੀ ਮੈਂ ਕਹਿੰਦਾ ਵੀ ਲੋੜ ਅਨੁਸਾਰ ਪੈਸਾ ਚਾਹੀਦਾ ਵੀ ਜ਼ਰੂਰ ਆ, ਪਰ ਐਂ ਵੀ ਨਹੀਂ ਨਿਰਾ ਪੂਰਾ ਵੀ ਪੈਸੇ ਦੇ ਮਗਰ ਹੀ ਪੈ ਕੇ ਆਪਦੀ ਸਿਹਤ ਖਰਾਬ ਕਰ ਲਓ।
ਜੀ ਜੀ
ਅਤੇ ਬਾਕੀ ਵੀ ਠੀਕ ਆ, ਬਾਕੀ ਦੁਨੀਆਂਦਾਰੀ ਆ, ਕਿਸੇ ਦਾ ਕੋਈ ਸਿਸਟਮ ਕਿਵੇਂ ਆ।
ਜੀ।
ਹੁਣ ਪੈਸਾ ਲੋਕਾਂ ਕੋਲੇ ਬਥੇਰਾ ਵਾ, ਕਈ ਉਹ ਜਿਹਦੇ ਕੋਲੇ ਜ਼ਿਆਦਾ ਰੱਜਦੇ ਉਹ ਵੀ ਨਹੀਂ ਗਏ।
ਬਿਲਕੁਲ।
ਹਾਏ, ਉਹ ਜਿਵੇਂ ਹੁਣ ਬਾਦਲ ਵਰਗੇ ਲਾ ਲਓ ਜਾਂ ਕੁਛ ਲਾ ਲਓ, ਉਹ ਫੇਰ ਚਿੰਬੜੇ ਵੇ ਉਦੋਂ ਭੱਜਦੇ ਆ।
ਹਾਂ, ਉਹ ਹੋਰ ਭੱਜਦੇ ਆ। ਹਾਂ ਜੀ।
ਆਪਾਂ ਨੂੰ ਪਤਾ ਵੀ ਇੰਨੇ ਕੁ ਚਲੋ ਪੈਨਸ਼ਨ ਮਿਲ ਜਾਂਦੀ ਆ, ਵੀ ਵਧੀਆ ਸੋਹਣਾ ਗੁਜ਼ਾਰਾ ਹੋ ਹੀ ਜਾਂਦਾ ਆਪਣਾ, ਐਵੇਂ ਐਵੇਂ ਕੀ ਲੋੜ ਆ ਹੈ ਨਾ ਮਤਲਬ ਖਪਣ ਦੀ ਜਾਂ ਕੋਈ ਕਰਨ ਦੀ।
ਹੂੰ। ਤੇ ਪਰਮਾਤਮਾ ਬਾਰੇ ਤੁਹਾਡਾ ਕੀ ਖਿਆਲ ਆ?
ਪਰਮਾਤਮਾ
ਮਤਲਬ ਰੱਬ ਬਾਰੇ ਕੀ ਸੋਚਦੇ ਹੋ ਜਾਂ ਧਰਮ ਬਾਰੇ ਕੀ ਸੋਚਦੇ ਹੋ? ਬੰਦੇ ਨੂੰ ਕਿਵੇਂ ਦਾ ਮਤਲਬ ਪਰਮਾਤਮਾ ਹੈਗਾ ਜਾਂ ਕਿਵੇਂ ਆ, ਉਹਦੀ ਤੁਹਾਡੀ ਕੀ ਸੋਚ ਹੈ ਇਹ 'ਤੇ?
ਵੀ ਹੁਣ ਦੇਖੋ ਉਹਦੇ ਬਾਰੇ ਹੁਣ ਹੁਣ ਜੇ ਤਾਂ ਗੱਲਾਂ ਕਈ ਤਰ੍ਹਾਂ ਦੀਆਂ, ਹੁਣ ਪੜ੍ਹਾਈ ਦੇ ਵਿੱਚੋਂ ਵੀ ਆਪਾਂ ਪੜ੍ਹਦੇ ਹਾਂ।
ਜੀ
ਹੁਣ ਕੋਈ ਦੇਖੋ ਪੜ੍ਹਦੇ ਆ, ਚਲੋ ਮੈਂ ਵੀ ਪੜ੍ਹਿਆ ਵੀ ਇਹ ਜੱਗ ਮਿੱਠਾ ਅਗਲਾ ਕਿਸੇ ਨੇ ਡਿੱਠਾ, ਠੀਕ ਆ, ਇਹ ਵੀ ਗੱਲ ਆ।
ਜੀ ਜੀ। ਡਿੱਠਾ। ਜੀ ਜੀ।
ਚਲੋ ਇਹ ਵੀ ਗੱਲ ਕਿਸੇ ਨੇ ਕੋਈ ਦਿਮਾਗ ਨਾਲ ਜਾਂ ਕਹੀ ਜਾਂ ਹੈਗੀ ਜਾਂ ਕਿਵੇਂ ਆ।
ਬਿਲਕੁਲ ਜੀ।
ਬਾਕੀ ਦੇਖੋ ਹੁਣ ਪਰਮਾਤਮਾ ਕੋਲੇ ਮੈਂ ਤਾਂ ਕਹਿੰਦਾ ਵੀ ਚਲੋ ਜੋ ਕਦੇ ਜਾਂਦੇ ਆ, ਜੋ ਵੀ ਜਾਂਦੇ ਆ, ਅੱਜ ਤੱਕ ਵਾਪਸ ਕੋਈ ਮੁੜ ਕੇ ਨਹੀਂ ਆਇਆ, ਠੀਕ ਆ।
ਜੀ। ਨਹੀਂ ਆਇਆ। ਜੀ
ਗੁਰੂ ਗ੍ਰੰਥ ਸਾਹਿਬ ਆ, ਗੁਰੂ ਸਾਹਿਬ ਨੂੰ ਆਪਾਂ ਮੰਨਦੇ, ਉਹਨਾਂ ਨੇ ਬਹੁਤ ਚੰਗੀਆਂ ਗੱਲਾਂ ਤੁਹਾਡੀ ਜ਼ਿੰਦਗੀ ਨੂੰ ਸੇਧ ਦੇਣ ਵਾਲੀਆਂ ਗੱਲਾਂ ਉਹਦੇ 'ਚ ਲਿਖੀਆਂ ਵੀਆਂ, ਉਹਦੇ 'ਤੇ ਤੁਸੀਂ ਅਮਲ ਕਰੋ, ਗੱਲਾਂ ਵਧੀਆ ਆਪਦੀ ਜ਼ਿੰਦਗੀ ਵਧੀਆ ਲੰਘਾਉਣ ਦੀ ਕਰੋ, ਕਿਸੇ ਨਾਲ ਮਾੜਾ ਨਾ ਬੋਲੋ, ਕਿਸੇ ਦਾ ਮਾੜਾ ਨਾ ਕਰੋ, ਕਿਸੇ ਮਤਲਬ ਆਪਦਾ ਉਸ ਤਰ੍ਹਾਂ ਜ਼ਿੰਦਗੀ ਨੂੰ ਜਿਉ ਮਤਲਬ।
ਜੀ। ਮਤਲਬ ਜਿਹੜੀ ਦਿੱਤੀ ਹੋਈ ਜ਼ਿੰਦਗੀ ਹੈ ਇਹਦੇ 'ਚ ਹੀ ਉਹ ਸਾਰਾ ਕੁਝ ਕਰੋ ਜੋ ਪ੍ਰਮਾਤਮਾ ਜਾਂ ਬਾਣੀ ਕਹਿ ਰਹੀ ਆ, ਵੀ ਆਪਾਂ ਅੱਗੇ ਦਾ ਸੋਚ ਕੇ ਜੇ ਕਹੀਏ।
ਹਾਂ ਹੁਣ ਹਾਂ ਹਾਂ ਜੀ, ਬਾਣੀ ਕਹਿ ਰਹੀ ਆ। ਅੱਗੇ ਦਾ ਤਾਂ ਦੇਖੋ ਹੁਣ ਕੀ ਹੋਣਾ ਨਾ ਯਾਰ, ਮੇਰੇ ਵੱਸ ਹੀ ਨਹੀਂ ਇਹ ਗੱਲ।
ਜੀ।
ਹੁਣ ਆਪਾਂ ਕਹਿੰਦੇ ਵੀ ਮੌਤ ਤੋਂ ਡਰੋ।
ਜੀ।
ਮੌਤ ਤੋਂ ਡਰਨ ਦਾ ਮਕਸਦ ਇਹ ਨਹੀਂ ਹੈ, ਮੌਤ ਤਾਂ ਉਹ ਕਹਿੰਦੇ ਵੀ ਭਾਈ ਕਿਸੇ ਨਾਲ ਧੋਖਾ ਨਾ ਕਰ, ਕਿਉਂਕਿ ਤੂੰ ਵੀ ਇੱਥੇ ਸੰਸਾਰ ਤੇ ਰਹਿਣਾ ਨਹੀਂ, ਤੈਂ ਵੀ ਚਲੇ ਜਾਣਾ, ਠੀਕ ਹੈ ਨਾ।
ਜੀ। ਜੀ। ਜੀ।
ਹੁਣ ਜਦੋਂ ਜਿਹੜੀ ਗੱਲ ਦਾ ਮੈਨੂੰ ਪਤਾ ਹੀ ਨਹੀਂ, ਹੁਣ ਮੌਤ ਆ ਮੇਰੀ ਦਸਾਂ ਸਾਲਾਂ ਨੂੰ ਹੋਣੀ ਜਾਂ ਬੰਦਕ ਨੂੰ ਹੋ ਜਾਣੀ ਹੈ ਜਾਂ ਕਦੋਂ, ਉਹ ਮੌਤ ਸ਼ਬਦ ਤਾਂ ਤੁਹਾਡੇ ਮਰੇ ਤੋਂ ਬਾਅਦ ਜੁੜਨਾ ਤੁਹਾਡੇ ਨਾਂ ਦੇ ਨਾਲ।
ਹਾਂਜੀ।
ਮੌਤ ਕੋਈ ਨਾ ਤਾਂ ਕੋਈ ਜਿਉਂਦੀ ਜੋਗ ਦੀ ਚੀਜ਼ ਆ, ਮੌਤ ਤਾਂ ਇੱਕ ਸ਼ਬਦ ਬਣਿਆ, ਤੁਹਾਡੀ ਜ਼ਿੰਦਗੀ ਸੰਪੂਰਨ ਹੋ ਗਈ, ਉਹਨੂੰ ਕਹਿਣਾ ਇਹਦੀ ਮੌਤ ਹੋ ਗਈ, ਮਤਲਬ ਉਹਦੀ ਜ਼ਿੰਦਗੀ ਸਮਾਪਤ ਹੋ ਗਈ।
ਜੀ ਜੀ ਜੀ। ਹਾਂਜੀ। ਮਤਲਬ ਮੌਤ ਸੋਚ ਕੇ ਅੱਜ ਨਾ ਮਰੋ।
ਮੌਤ ਦਾ ਕੋਈ ਚੀਜ਼ ਨਹੀਂ ਹੈ ਜੀ, ਮੌਤ ਕੋਈ ਜਿਉਂਦੀ ਜਾਗਦੀ ਕੋਈ ਚੀਜ਼ ਆ ਮਤਲਬ, ਜਾਂ ਇੱਥੇ ਫਿਰ ਰਹੀ ਆ ਕਿਤੇ ਕੋਈ?
ਹਾਂ। ਹੂੰ। ਜੀ।
ਮੌਤ ਤਾਂ ਜਦੋਂ ਤੁਸੀਂ ਮਰ ਗਏ, ਖਤਮ ਹੋ ਗਏ, ਤਾਂ ਆਪਾਂ ਕਹਿਣਾ ਇਹਦੀ ਮੌਤ ਹੋ ਗਈ।
ਹਾਂਜੀ।
ਜਿਉਂਦੇ ਦੇ ਨਾਂ ਨਾਲ ਕਿਸੇ ਦੀ ਮੌਤ ਜੁੜੀ ਕਦੇ? ਨਾ ਤੁਸੀਂ ਕਿਸੇ ਨੂੰ ਕਿਹਾ ਵੀ ਜਿਉਂਦੇ ਬੰਦੇ ਨੂੰ ਕਿਹਾ ਤੇਰੀ ਮੌਤ ਹੋ ਗਈ?
ਜੀ।
ਮੌਤ ਤਾਂ ਚਲੋ ਸਮਾਪਤ ਹੋ ਗਈ, ਆਪਣੇ ਸਵਾਸ ਚੱਲਣੋਂ ਹਟ ਗਏ, ਸਰੀਰ ਸਮਾਪਤ ਹੋ ਗਿਆ, ਕੋਈ ਕਿਸੇ ਤਰ੍ਹਾਂ ਹੋਇਆ, ਬਣਨਾ ਤਾਂ ਬਹਾਨਾ ਹੀ ਆ।
ਜੀ। ਜੀ। ਜੀ ਜੀ।
ਤੇ ਉਹ ਫਿਰ ਮੌਤ ਦਾ ਸ਼ਬਦ ਉਦੋਂ ਹੀ ਜੁੜੂ ਨਾ, ਉਦੋਂ ਮੈਨੂੰ ਪਤਾ ਕੋਈ ਨਹੀਂ, ਮੈਂ ਤਾਂ ਮਰ ਚੁੱਕਿਆ।
ਜੀ। ਤਾਂ ਮਰ ਚੁੱਕੇ।
ਉਹਦਾ ਮੈਂ ਮੇਰੇ ਲਈ ਤਾਂ ਸਾਰੇ ਮਰ ਗਏ, ਮੈਂ ਇੱਕ ਆਪ ਮਰੇ ਜੱਗ ਪਰਲੋਂ, ਜੇ ਹੋਰਾਂ ਵਾਸਤੇ ਮੈਂ ਇਕੱਲਾ ਮਰਿਆ, ਮੇਰੇ ਵਾਸਤੇ ਸਾਰੇ ਮਰ ਗਏ, ਕਿਉਂਕਿ ਮੈਨੂੰ ਮੈਂ ਇਕੱਲੇ ਉਹਨਾਂ ਨੂੰ ਨਹੀਂ ਮਿਲਣਾ ਕਿਸੇ ਨੂੰ ਮੁੜ ਕੇ ਆਉਣਾ, ਉਹਨਾਂ ਉਹ ਮੈਨੂੰ ਨਹੀਂ ਕਿਸੇ ਦੇਖਣੇ ਮੁੜ ਕੇ ਬਾਅਦ ਚ, ਉਦੋਂ ਬਾਅਦ ਮੈਂ ਮਰ ਗਿਆ।
ਬਿਲਕੁਲ ਬਿਲਕੁਲ। ਜੀ। ਸਾਰੇ ਮਰ ਗਏ। ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ
ਇੱਕ ਨਾ ਜਿਵੇਂ ਤੁਹਾਡਾ lifestyle ਆ, ਬੇਫਿਕਰੀ 'ਚ ਰਹਿਣਾ, ਪਰਵਾਹ ਨਹੀਂ ਕਰਨੀ, ਮਰਜ਼ੀ ਨਾਲ ਖਾਣਾ, ਕਿਸੇ ਬੰਦੇ ਦੀ ਕੋਈ ਪਰਵਾਹ ਨਹੀਂ ਆਪਾਂ ਨੂੰ, ਦੁਨੀਆ ਕੀ ਗੱਲ ਕਰਦੀ ਹੈ ਇਸ ਗੱਲ ਦੀ ਕੋਈ ਪਰਵਾਹ ਨਹੀਂ।
ਹਾਂਜੀ ਹਾਂਜੀ ਹਾਂਜੀ। ਨਾ ਜੀ, ਆਪਾਂ ਨੂੰ ਕਿਸੇ ਦਾ ਦੇਖ ਕੋਈ ਕੋਈ ਆਪਾਂ ਕਹਿੰਦੇ ਕੋਈ ਕਿਸੇ ਦਾ ਕੰਮ ਵੱਧਦਾ, ਠੀਕ ਆ।
ਜੀ। ਹੂੰ।
ਹੁਣ ਆਪਾਂ ਕਹਿੰਦੇ ਕਿਸੇ ਦੇ ਕੰਮ ਤੇ ਮੈਂ ਸੜੀ ਜਾਵਾਂ, ਕਿਉਂ ਮੇਰਾ ਤਾਂ ਉਹਨਾਂ ਨੇ ਕੋਈ ਨੁਕਸਾਨ ਨਹੀਂ ਕਰਿਆ।
ਜੀ।
ਹੁਣ ਤੁਸੀਂ ਮੰਨ ਲਓ ਤੁਸੀਂ truck ਲਿਆ ਤੇ ਮੈਂ ਸੜੀ ਜਾਵਾਂ, ਹਾਏ ਜੀ ਇਹਨਾਂ ਨੇ ਤਾਂ truck ਲੈ ਲਿਆ ਵੀ।
ਜੀ। ਜੀ।
ਤੇ ਜੇ ਤੁਸੀਂ truck ਲਿਆ, ਉਹਦੇ ਦੋ ਬੰਦਿਆਂ ਨੂੰ ਰੁਜ਼ਗਾਰ ਹੀ ਮਿਲੂ, ਇੱਕ ਤੁਸੀਂ driver ਰੱਖੋਗੇ, ਇੱਕ ਕੰਡਕਟਰ ਰੱਖੋਗੇ, ਮੇਰਾ ਤਾਂ ਕੋਈ ਨੁਕਸਾਨ ਨਹੀਂ।
ਬਿਲਕੁਲ, ਤੁਹਾਡਾ ਕੋਈ ਨੁਕਸਾਨ ਨਹੀਂ।
ਤਾਂ ਮੈਂ ਐਵੇਂ ਜਿਹੜੀ ਯਾਰ ਇਹਨਾਂ ਸਾਲਿਆਂ ਨੇ ਯਾਰ ਪਤਾ ਇਹਨਾਂ ਸਾਲਿਆਂ ਕੋਲ ਪੈਸੇ ਪਤਾ ਨਹੀਂ ਕਿੱਥੋਂ ਆਉਂਦੇ ਯਾਰ, ਪਤਾ ਨਹੀਂ ਕਿਵੇਂ truck ਇਹਨਾਂ ਨੇ truck ਲੈ ਲਿਆ।
ਜੀ। ਬਿਲਕੁਲ, ਮਤਲਬ ਇਹ ਆਪਾਂ ਆਪਦੀ ਉਮਰ।
ਵੀ ਚੰਗੀ ਗੱਲ ਹੀ ਆ, ਵਧਣਾ ਤਾਂ ਵਧਣਾ ਤਾਂ ਚੰਗੀ ਗੱਲ ਆ, ਧੋਖਾ ਨਾ ਕਰੋ, ਵਧੋ ਤੁਸੀਂ ਆਪਦੀ ਨੇਕ ਕਮਾਈ ਨਾਲ ਜਿੰਨਾ ਮਰਜ਼ੀ ਵਧੋ, ਉਹ ਤੁਹਾਨੂੰ ਕੋਈ ਉਹਦੇ ਤੇ ਰੋਕ ਟੋਕ ਨਹੀਂ।
ਬਿਲਕੁਲ। ਚੰਗੀ ਗੱਲ, ਧੋਖਾ ਨਹੀਂ। ਮਤਲਬ ਆਪਾਂ ਇਹ ਸੋਚ,
ਉਹ ਵੀ ਵਧੋ ਵਧੋ ਵੀ ਨਾਲ ਆਪਦੇ ਸਰੀਰ ਦਾ ਵੀ ਖਿਆਲ, ਸਰੀਰ ਫਿੱਟ ਰੱਖੋ, ਸਰੀਰ ਤੰਦਰੁਸਤੀ ਵੀ ਉਹ ਵੀ ਚੀਜ਼ ਵਧੀਆ ਰੱਖੋ, ਸੋਚ ਵਧੀਆ ਰੱਖੋ।
ਬਿਲਕੁਲ, ਮਤਲਬ ਇਹ ਸੋਚਾਂਗੇ ਤਾਂ ਆਪਣੀ ਉਮਰ ਘਟਣੀ ਆ।
ਹਾਂਜੀ ਹਾਂ, ਘਟਣੀ ਆ।
ਬਿਲਕੁਲ ਜੀ, ਚੰਗੀ ਸੋਚ ਆ ਤੁਹਾਡੀ ਇਹ।
ਹਾਂਜੀ ਹਾਂ, ਸੋਚ ਵਧੀਆ ਰੱਖੋ।
ਤੇ ਇੱਕ ਜਿਵੇਂ ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਸੀਗਾ ਵੀ ਜਿਵੇਂ ਤੁਸੀਂ ਇਹ ਸਾਰਾ ਬੇਪਰਵਾਹੀਆਂ ਵਾਲੀ ਜ਼ਿੰਦਗੀ ਜਿਉਂਦੇ ਹੋ, ਤਾਂ ਇਹਦੇ 'ਚ ਕਿਤੇ ਨਾ ਕਿਤੇ ਆਪਾਂ ਦੁਨੀਆਂਦਾਰੀ ਨੂੰ ਥੋੜ੍ਹਾ ਸਾਈਡ 'ਤੇ ਰਹਿ ਜਾਂਦੇ ਹਾਂ। ਮਤਲਬ ਦੁਨੀਆ ਇੱਧਰ ਇੱਕ ਟਰੈਕ 'ਤੇ ਚੱਲਦੀ ਆ, ਆਪਾਂ ਇੱਕ 'ਤੇ ਚੱਲਦੀ ਆ।
ਹਾਂਜੀ ਹਾਂ
ਫਿਰ ਇਹ 'ਚ ਜਾ ਕੇ ਸਾਰਾ ਕੁਛ ਆਉਂਦਾ, ਜਿਵੇਂ ਘਰਦਿਆਂ ਵੱਲੋਂ ਵਿਆਹ ਦੇ ਟਾਈਮ ਨਾਲ ਪ੍ਰੈਸ਼ਰ ਪੈ ਜਾਂਦਾ ਆਪਣੇ 'ਤੇ ਵੀ ਇਸ ਉਮਰ 'ਚ ਵਿਆਹ ਕਰਾਉਣਾ ਜਾਂ ਉਹਦੇ 'ਚ ਫਿਰ ਤੁਹਾਡਾ ਇੱਧਰ ਉੱਧਰ ਹੋਇਆ ਥੋੜ੍ਹਾ ਸਿਸਟਮ?
ਹਾਂ ਹਾਂਜੀ ਹਾਂਜੀ। ਉਹ ਦੇਖੋ ਜੀ, ਉਹਦਾ ਵਿਆਹ ਤਾਂ ਮੈਂ ਕਰਾ ਕੇ ਖੁਸ਼ ਨਹੀਂ ਸੀ ਅਸਲ 'ਚ, ਸੱਚੀ ਪੁੱਛੋ।
ਜੀ।
ਮੈਂ ਤਾਂ ਤੀਹ ਸਾਲ ਦੀ ਮੇਰੀ ਉਮਰ ਹੋ ਗਈ ਸੀ, ਤੇ ਮੈਂ ਤਾਂ ਇਸ ਗੱਲ ਨੂੰ ਮੰਨ ਹੀ ਨਹੀਂ ਸੀ ਰਿਹਾ।
ਜੀ। ਮੈਂ ਤੁਸੀਂ ਉਹ ਬੇਫਿਕਰੀ ਵਾਲੇ ਮਾਹੌਲ 'ਚ ਹੀ ਸੀਗੇ।
ਮੈਨੂੰ ਮੈਂ ਹੁਣ ਦੇਖਦਾ ਰਹਿੰਦਾ ਸੀ ਵੀ ਘਰੇ ਬੁੜੀਆਂ ਦੇ ਕਿਵੇਂ ਨੂੰਹਾਂ ਸੱਸਾਂ ਦੇ ਨਾਲ ਹੋਰ ਫਲਾਨਾ ਕਲੇਸ਼ ਕਜੀਏ ਪੈਂਦੇ ਰਹਿੰਦੇ।
ਉਹ ਪੈਂਦੇ
ਮੈਂ ਉਹਨਾਂ ਗੱਲਾਂ ਤੋਂ ਚਾਲੂ ਹੋਇਆ ਹੋਇਆ ਸੀ।
ਜੀ,
ਮੇਰਾ ਮਨ ਸੀ ਵੀ ਇਹ ਬੰਦੇ ਨੂੰ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਹਾਂ ਪੈਣਾ ਨਹੀਂ।
ਵੀ ਆਪਾਂ ਪੈਣਾ ਹੀ ਨਹੀਂ ਇਹ 'ਚ। ਜੀ।
ਤੇ ਮਾਤਾ ਸਾਡੀ ਹੁਣ ਉਹ ਮੈਂ ਕਿਹਾ ਵੀ ਮੈਥੋਂ ਛੋਟੇ ਭਰਾ ਨੂੰ ਉਹ ਫੌਜ ਚੋਂ ਪੈਨਸ਼ਨ ਆ ਫੌਜ 'ਚ ਲੱਗਿਆ ਹੋਇਆ ਸੀਗਾ, ਤੇ ਮੈਂ ਉਹਨੂੰ ਕਿਹਾ ਵੀ ਦੇਖ ਮਾਤਾ ਤੂੰ ਇਹਦਾ ਛੋਟੇ ਭਰਾ ਦਾ ਵਿਆਹ ਕਰ ਲੈ, ਠੀਕ ਆ।
ਜੀ। ਹਾਂਜੀ। ਜੀ।
ਹੁਣ ਮੈਂ ਤਾਂ ਕਹਿੰਦਾ ਵੀ ਮੈਂ ਕਰਾਉਣਾ ਨਹੀਂ, ਤੇ ਜੇ ਮੇਰੀ ਉਮਰ ਵੱਡੀ ਹੋਈ ਜਾਂਦੀ ਤੇ ਨਾਲ ਹੋਈ, ਜੇ ਤੂੰ ਮੈਨੂੰ ਛੱਡ ਕੇ ਇਹਨੂੰ ਨਹੀਂ ਕਰੇਂਗੀ ਇਹਦੀ ਉਮਰ ਵੀ ਵੱਡੀ ਹੋਈ ਜਾਣੀ ਆ, ਤਾਂ ਫਿਰ ਕੱਲ੍ਹ ਨੂੰ ਅਗਲਾ ਪੁੱਛੂ ਵੀ ਤੁਹਾਡੇ ਮੁੰਡਿਆਂ ਦੀ ਇਹਨਾਂ ਦੀ ਹੈ ਉਮਰ ਕੋਈ ਕੀ ਵਜ੍ਹਾ ਕੀ ਆ ਵੀ ਇਹਨਾਂ ਦੀ ਉਮਰ ਐਡੀ ਐਡੀ ਕਿਵੇਂ ਹੋ ਗਈ, ਠੀਕ ਆ, ਵੀ ਤੂੰ ਇਹਦਾ ਵਿਆਹ ਕਰ ਲੈ।
ਹਾਂਜੀ। ਜੀ। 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 ਬਿਲਕੁਲ।
ਤਾਂ ਮੈਂ ਤਾਂ ਆਪ ਨੂੰ ਛੱਡ ਕੇ ਜਾਣੀ ਮਤਲਬ ਮੈਂ ਇੱਥੇ ਛੋਟੇ ਭਰਾ ਦਾ ਵਿਆਹ ਕਰਤਾ ਸੀ ਮੈਂ, ਕਿਉਂਕਿ ਹਾਂ ਜੀ ਪਿਤਾ ਤਾਂ ਤੁਹਾਨੂੰ ਦੱਸਿਆ ਵੀ ਡੈਥ ਹੋਈ ਸੀ ਚਿਰ ਦੀ, ਉਹਦਾ ਵਿਆਹ ਮੈਂ ਆਪਦੇ ਮਤਲਬ ਕਰਿਆ, ਮੈਂ ਮੈਂ ਹੀ ਕਰਿਆ ਜਾਣੀ।
ਪਹਿਲਾਂ ਉਹਦਾ ਹੋ ਗਿਆ। ਜੀ, ਡੈਥ ਹੋਈ, ਹਾਂਜੀ। ਜੀ।
ਤੇ ਉਦੋਂ ਬਾਅਦ ਸਾਡੀ ਮਾਤਾ ਫੇਰ ਨਹੀਂ ਹਟੀ, ਉਹ ਫੇਰ ਕਹਿੰਦੀ ਵੀ ਮੈਂ ਤਾਂ ਬਚਦੇ ਨਹੀਂ, ਤੈਨੂੰ ਰੋਟੀ ਕੌਣ ਦੇਊ ਬੁੜੇ ਹੋਏ ਨੂੰ, ਵੀ ਮੈਂ ਤਾਂ ਜਿੰਨਾ ਚਿਰ ਇਹਦੇ ਬਰਾਬਰ ਨਹੀਂ ਹੁੰਦਾ।
ਜੀ। ਜੀ।
ਉਹ ਚਲੋ ਜੀ ਫੇਰ ਉਹ ਵਿਆਹ ਵੂਹ ਦੀਆਂ ਵੀ ਬਸ ਇਹੋ ਜਿਹੀਆਂ ਗੱਲਾਂ ਹੀ ਸੀਗੀਆਂ ਜਾਣੀ ਮਤਲਬ ਵਿਆਹ ਵੀ ਜਦੋਂ ਮੇਰਾ ਇੱਥੇ ਹੋਇਆ ਵੀ ਮੈਂ ਤਾਂ ਭਵਾਨੀਗੜ੍ਹ ਗੱਡੀ ਚਲਾਉਂਦਾ ਸੀ, ਇੱਥੇ ਮੇਰਾ ਵਿਆਹ ਬੰਨੀ ਬੈਠੇ ਘਰੇ, ਮੈਨੂੰ ਕੋਈ ਪਤਾ ਨਹੀਂ ਨਾ ਕੋਈ ਪਤਾ ਨਹੀਂ।
ਤੁਹਾਨੂੰ ਪਤਾ ਨਹੀਂ ਸੀ। ਜੀ।
ਹਾਂ ਸਾਡੇ ਮਾਲਕ ਦਾ ਮੁੰਡੇ ਦਾ ਵਿਆਹ ਸੀਗਾ, ਮੈਂ ਘਰੇ ਲੀੜੇ ਲੈਣ ਆਇਆ, ਮੈਨੂੰ ਕਹਿੰਦੇ ਤੇਰਾ ਵਿਆਹ ਦੋ ਹੜ ਦਾ।
ਅੱਛਾ ਜੀ।
ਹੋਰ ਮੈਂ
ਮਤਲਬ ਗੱਲਬਾਤ ਪਹਿਲਾਂ ਹੋਈ ਨਹੀਂ ਤੁਹਾਡੇ ਨਾਲ ਇਸ ਵਿਸ਼ੇ ਤੇ?
ਨਹੀਂ ਪਹਿਲਾਂ ਉਹ ਚੱਲਦੀ ਸੀਗੀ ਜਾਣੀ ਮਤਲਬ ਮੈਂ ਉਦੋਂ ਮੌਕੇ ਤੇ ਨਹੀਂ, ਹਾਂ ਮੈਂ ਭੱਜਦਾ ਹੀ ਸੀ ਜਾਣੀ ਮਤਲਬ ਕਹਿਣ ਦਾ ਮੈਂ ਲੁਕ ਵੀ ਗਿਆ ਸੀ।
ਤੁਸੀਂ ਭੱਜਦੇ ਸੀ ਇਹ ਚੋਂ। ਅੱਛਾ ਜੀ।
ਹਾਂ ਮੈਨੂੰ ਜਦੋਂ ਇੱਥੇ ਬੰਦਾ ਦੇਖਣਾ ਸੀਗਾ ਜਾਣੀ ਮੈਂ ਲੁਕ ਗਿਆ ਸੀ। ਚਲੋ ਮੈਂ ਹਾਂ ਵੀ ਦੇਖਣ ਆਏ ਸੀਗੇ ਆਪਣੇ ਤਾਏ ਦੀ ਲੜਕੀ ਸੀ ਸਾਡੇ, ਤੇ ਉਹ ਸਾਡੀ ਮਾਤਾ ਤੇ ਉਹ ਮੈਨੂੰ ਲੱਭਦੇ ਫਿਰਨ ਜ਼ਿਆਦਾ ਤਾਂ ਉਹ ਮੈਨੂੰ ਕਿਉਂਕਿ ਮੇਰੀ ਪਵਿੱਤਰ ਕਰਨ ਵਾਲੀ ਆ ਸਾਰੀ ਮਤਲਬ ਲਿਹਾਜ਼, ਉਹ ਪਵਿੱਤਰ ਕੇ ਘਰੇ ਦੇਖਿਆ ਮੈਂ ਹੈ ਨਹੀਂ ਸੀ, ਬਾਜ਼ਾਰ ਬਜ਼ੂਰ ਦੇਖ ਕੇ ਆਏ, ਮੈਂ ਆਪਣੇ ਲੁਕ ਗਿਆ ਉਹ ਨੇਕ ਕੇ ਘਰੇ, ਤੇ ਉੱਥੋਂ ਕਿਤੇ ਲੰਘੇ ਜਾਂਦੇ ਨੂੰ ਮੇਰੀ ਆਵਾਜ਼ ਸੁਣ ਗਈ ਭਾਈ।
ਜੀ। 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 ਜੀ।
ਉਹ ਕਹਿੰਦੇ ਮੇਰੀ ਬੀਬੀ ਨੂੰ ਕਹਿੰਦੇ ਵੀ ਤਾਈ ਮੈਨੂੰ ਤਾਂ ਨੇਕ ਇੱਥੇ ਬੋਲਦਾ ਲੱਗਦਾ।
ਹਾਂਜੀ।
ਤੇ ਚਲੋ ਭਾਈ ਉਹ ਮੈਂ ਉਹਨਾਂ ਦੇ ਘਰੇ ਜਾ ਕੇ ਪੁੱਛਿਆ ਇੱਥੇ ਸਾਡਾ ਨੇਕ ਆ, ਉਹ ਕਹਿੰਦੇ ਵੀ ਹਾਂ ਹੈਗਾ।
ਜੀ।
ਫਿਰ ਉੱਥੋਂ ਮੈਨੂੰ ਲੈ ਆਏ ਭਾਈ, ਫਿਰ ਮੈਨੂੰ ਲੈ ਗਏ ਵੀ ਨਹੀਂ ਹੈ ਵੀ ਸਾਡੀ ਮਾਈ ਨਹੀਂ ਹਟੀ ਵੀ ਮੈਂ ਤਾਂ ਤੈਨੂੰ ਬਰਾਬਰ ਕਰਨਾ ਉਹਦੇ ਭਰਾ ਦੇ ਹੁੰਦਾ ਹੀ।
ਜੀ। ਹੁੰਦਾ ਹੀ ਆ ਮਾਤਾ ਨੂੰ।
ਹਾਂ ਪਰ ਮੈਂ ਕਈ ਵਾਰੀ ਅਜੇ ਤੱਕ ਵੀ ਇਸ ਗੱਲ ਤੇ ਵੀ ਪਛਤਾ ਜਾਂਦਾ ਵੀ ਵੀ ਮੈਂ ਵਿਆਹ ਨਹੀਂ ਸੀ ਕਰਾਉਣਾ ਚਾਹੀਦਾ।
ਜੀ। ਨਹੀਂ ਸੀ ਕਰਾਉਣਾ, ਫਿਰ ਜ਼ਿੰਦਗੀ ਹੋਰ ਸੌਖੀ ਹੋਣੀ ਸੀ ਤੁਸੀਂ।
ਸੌਖੀ ਕੀ ਹੋਰ ਕਈ ਤਰ੍ਹਾਂ ਦੇ ਹੁਣ ਆਪਣੇ ਦੇਖੋ ਕਬੀਲਦਾਰੀ ਚ ਐਵੇਂ ਆ ਲੈਣ ਦੇਣ ਦੀਆਂ ਗੱਲਾਂ ਨਹੀਂ ਬੁੜੀਆਂ ਦੀਆਂ ਮੁੱਕਦੀਆਂ, ਆਹ ਮੈਨੂੰ ਮਾੜਾ ਸੂਟ ਦੇਤਾ, ਉਹ ਐਂ ਹੱਕ ਬਣਦਾ ਸੀਗਾ, ਉਹ ਐਂ ਕਰਤਾ, ਜਾਣੀ ਮੈਨੂੰ ਇਹੋ ਜਿਹੀਆਂ ਗੱਲਾਂ ਵੀ ਨਹੀਂ ਚੰਗੀਆਂ ਲੱਗਦੀਆਂ ਮੈਨੂੰ ਮਤਲਬ।
ਹਾਂ। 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 ਬਿਲਕੁਲ।
ਹਾਂ ਮੈਂ ਵੀ ਕਈ ਕਰਦਾ, ਮੈਂ ਆਪਦੀ ਹੁਣ ਰਿਸ਼ਤੇਦਾਰੀ 'ਚ ਵੀ ਅਸੀਂ ਵਿਚਰਦੇ ਹਾਂ ਤਾਂ ਮੈਂ ਕੀ ਕਰਦਾ ਲੀੜੇ ਲੂੜੇ ਕਿਸੇ ਨੂੰ ਦਿੱਤੇ ਨਹੀਂ ਅੱਜ ਤੱਕ ਅਸੀਂ, ਮੈਂ ਦਿੰਦੇ ਨਹੀਂ ਅਸੀਂ ਤਾਂ, ਮੈਂ ਤਾਂ ਲਿਫਾਫੇ ਦੇ ਵਿੱਚ ਪੈਸੇ ਪਾ ਕੇ ਸ਼ਗਨ ਦੇ ਦੇਣਾ ਮਤਲਬ ਕੁਛ ਕਰੇ ਆਪਦਾ ਮੌਕੇ 'ਤੇ ਵੀ ਲਵੇ ਨਾ ਲਵੇ ਆਪਾਂ, ਜਾਣੀ ਮੈਂ ਇਹੋ ਜਿਹੀਆਂ ਗੱਲਾਂ ਗੁੱਲਾਂ ਤੋਂ ਜਾਣੀ ਮੈਨੂੰ ਚੰਗੀਆਂ ਨਹੀਂ ਲੱਗਦੀਆਂ ਵੀ ਐਵੇਂ ਆਪਣਾ ਪਿਆਰ ਊਂ ਹੋਣਾ ਚਾਹੀਦਾ, ਨਾ ਕਿ ਲੈਣ ਦੇਣ ਨਾ ਕਿਸੇ ਨੇ ਵੀ ਵੱਡੇ ਹੋਣਾ ਮੈਨੂੰ ਮਾੜਾ ਸੂਟ ਦੇਤਾ, ਇਹੋ ਜਿਹਾ ਦੇਤਾ, ਐਂ ਸੀ, ਇਹੋ ਜਿਹੀਆਂ ਗੱਲਾਂ ਆਈਆਂ ਤੋਂ ਵੀ ਮਤਲਬ ਮੈਨੂੰ ਇਹ ਨਹੀਂ ਚੰਗੀਆਂ ਲੱਗਦੀਆਂ ਇਹ ਗੱਲਾਂ 'ਚ।
ਜੀ। ਅਗਲਾ ਕੁਛ ਕਰੇ ਕੁਛ ਲਵੇ ਨਾ ਲਵੇ। ਜੀ। ਬਿਲਕੁਲ। ਬਿਲਕੁਲ। ਹਾਂਜੀ ਹਾਂਜੀ। ਜੀ ਜੀ। ਜੀ। ਇੱਕ ਇੱਕ ਨਾ ਮੈਂ ਹੋਰ ਵੀ ਗੱਲ ਨੋਟਿਸ ਕੀਤੀ ਹੈ ਤੁਹਾਡੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਤੁਹਾਡੇ 'ਚ ਹਜੇ ਵੀ ਬਚਪਨ ਤੇ ਜਵਾਨੀ ਹੈਗੀਆਂ ਨੇ, ਜਿਵੇਂ ਤੁਸੀਂ
ਹਾਂ, ਬਚਪਨ ਵਾਲੀਆਂ ਗੱਲਾਂ ਹੀ ਹਾਸੇ ਖੇਡੇ ਵਾਲੀਆਂ ਵੀ ਉਵੇਂ ਸਾਰੀਆਂ। ਮੈਂ ਆਪਾਂ ਬੱਚਿਆਂ ਨਾਲ ਬੱਚੇ ਆ, ਸਿਆਣੇ ਜਿੱਥੇ ਕੋਈ ਸਿਆਣਾ ਗੱਲ ਹੋ ਰਹੀ ਹੈ ਤਾਂ ਮੈਂ ਉੱਥੇ ਉਹੋ ਜਿਹੀ ਗੱਲ ਕਰੂੰਗਾ, ਜਿੱਥੇ ਕਦੇ ਹਾਸੇ ਮਜ਼ਾਕ ਵਾਲੀਆਂ ਉੱਥੇ ਆਪਾਂ ਉਹੋ ਜਿਹੀਆਂ ਕਰੋ।
ਜੀ
ਸਿਆਣਿਆਂ ਨਾਲ ਸਿਆਣੇ ਹੋ ਜਾਓ, ਨਿਆਣਿਆਂ ਨਾਲ ਨਿਆਣੇ ਹੋ ਜਾਓ। ਪਰ ਇਹ ਥੋੜ੍ਹਾ ਵੀ ਹੁਣ ਆਪਾਂ ਮਾਹੌਲ ਉੱਥੇ ਗਮਗੀਨ ਆ ਜਾਂ ਅਫਸੋਸ ਦਾ ਵਾ, ਆਪਾਂ ਉੱਥੇ ਦੰਦ ਕੱਢੀ ਜਾਈਏ, ਇਹ ਵੀ ਨਹੀਂ ਚੰਗਾ ਲੱਗਦਾ।
ਜਿਵੇਂ ਬੱਚਿਆਂ ਲਈ ਜੀ ਨਹੀਂ ਲੱਗਦਾ।
ਮਤਲਬ ਜਿੱਥੇ ਆਪਾਂ ਬੈਠੇ ਆ, ਜੇ ਆਪਾਂ ਅਫਸੋਸ ਕਰਨ ਗਏ ਤਾਂ ਉੱਥੇ ਉਸ ਤਰ੍ਹਾਂ ਦੇ ਹੋਣਾ ਚਾਹੀਦਾ ਬੰਦੇ ਨੂੰ।
ਜੀ ਜੀ
ਹਾਂ, ਬੰਦੇ ਦੇ ਚਿੱਤ 'ਚ ਜੇ ਆਪਾਂ ਨੂੰ ਆਪਾਂ ਕਹਿੰਦੇ ਨਾ ਜੇ ਵੀ ਰੋਣਾ ਨਹੀਂ ਤਾਂ ਮੂੰਹ ਰੋਣ ਵਰਗਾ ਬਣਾ ਲਓ, ਕਿ ਨਹੀਂ?
ਮੂੰਹ ਨਾਲ ਕਰ ਲਓ। ਹਾਂਜੀ,
ਇਹ ਗੱਲਾਂ ਸਾਰੀਆਂ ਮਤਲਬ ਸਮਾਜ ਵਿੱਚ ਚੰਗੀਆਂ ਨਹੀਂ ਨਾ, ਫਿਰ ਬੁਰੀਆਂ ਲੱਗਦੀਆਂ ਮਤਲਬ।
ਮੈਨੂੰ ਇਹ ਲੱਗਦਾ ਵੀ ਜਿਵੇਂ ਤੁਸੀਂ ਬੱਚਿਆਂ ਨੂੰ ਮਿਲਦੇ ਹੋ ਤਾਂ ਤੁਸੀਂ ਟੌਫੀਆਂ ਜਾਂ ਬਿਸਕੁਟ ਦਿੰਦੇ ਹੋ ਉਹਨਾਂ ਨੂੰ।
ਹਾਂਜੀ ਹਾਂਜੀ ਹਾਂ ਹਾਂ ਟੌਫੀਆਂ ਮੈਂ ਹਜੇ ਵੀ, ਮੇਰਾ ਇਹੀ ਕੰਮ ਆ ਹਜੇ ਵੀ।
ਹਾਂ, ਤੇ ਮੈਨੂੰ ਲੱਗਦਾ ਵੀ ਸ਼ਾਇਦ ਫਿਰ ਬੱਚੇ ਤੁਹਾਨੂੰ ਆਪਦਾ ਹਾਣੀ ਹੀ ਮੰਨਦੇ ਆ ਵੀ ਸਾਡਾ ਹਾਣੀ ਆ।
ਹਾਂ ਮੈਂ ਹਾਂ ਮੈਂ ਟੌਫੀਆਂ ਮੈਂ ਆਪਦੇ ਗੀਝੇ 'ਚ ਪਾ ਲੈਣੀਆਂ, ਜਿਹੜੇ ਬੱਚਿਆਂ ਨੂੰ ਮੈਂ ਦਿੰਦਾ ਜਿਵੇਂ ਉਹਨਾਂ ਨੂੰ ਟੌਫੀਆਂ ਦੇਣੀਆਂ ਦੇਣੀਆਂ।
ਜੀ ਜੀ
ਹੁਣ ਸਾਡੇ ਆਪਣੇ ਉਹ ਪਵਿੱਤਰ ਦਾ ਪੋਤਾ ਵਾ, ਉਹ ਕਹਿੰਦੇ ਇਹਦੇ ਫੋੜੇ ਨਿਕਲ ਆਏ, ਕਹਿੰਦੇ ਬਾਬਾ ਇਹਨੂੰ ਟੌਫੀਆਂ ਬੰਦ ਕਰ ਦੇ, ਆਪਾਂ ਇਹਨੂੰ ਦੇਣੇ ਨਹੀਂ ਹਲੇ।
ਜੀ ਜੀ।
ਮੰਨ ਲਾ ਜੀ ਬੰਦ ਕਰ ਦਿੰਦੇ ਆਪਾਂ, ਨਹੀਂ ਦਿੰਦੇ, ਜਦੋਂ ਲੱਤਾਂ ਠੀਕ ਹੋ ਗਈਆਂ ਉਹ ਫਿਰ ਦੇ ਦਿਆ ਕਰਾਂਗੇ।
ਪੂਰੇ ਦਿਨ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਹੋ ਵੀ ਤੁਸੀਂ ਕਿਸੇ ਨਾਲ ਕੰਮ ਵੀ ਚਲੇ ਗਏ ਜਾਂ ਮਤਲਬ ਕਿਸੇ ਦਾ ਕੰਮ ਆ ਸ਼ਹਿਰ ਚਲੇ ਗਏ, ਹਨਾ, ਇਹ ਚਲੋ ਤੁਹਾਡੀ ਰੂਟੀਨ ਰੋਜ਼ ਦੀ ਹੈਗੀ ਆ।
ਹਾਂਜੀ ਹਾਂਜੀ ਹਾਂ, ਵਿੱਚ ਜਦੋਂ ਵੀ ਕੋਈ ਹੈਗਾ ਇਸ ਤਰ੍ਹਾਂ ਦਾ, ਜੇ ਕੋਈ ਕੰਮ ਹੋਵੇ ਤਾਂ ਮੈਂ ਜਾ ਆਉਣਾ, ਜਾਣੀ ਮਤਲਬ ਚਲੋ ਰੋਜ਼ ਦੀ ਨਹੀਂ ਜਾਣੀ, ਜੇ ਹੋਵੇ ਤਾਂ ਕੋਈ ਭੈਣ ਭਾਈ ਕਵੇ ਤਾਂ ਮੈਂ ਕਰ ਵੀ ਆਉਣਾ, ਜਾ ਵੀ ਆਉਣਾ ਵਾ।
ਜੀ।
ਜਾਂ ਕਿਸੇ ਨੇ ਚਲੋ ਹਸਪਤਾਲ ਕੋਈ ਆਪਣੇ ਘਰਾਂ ਦਾ ਬੰਦਾ ਮੈਨੂੰ ਹੈਲਪ ਦੇ ਤੌਰ 'ਤੇ ਨਾਲ ਲੈ ਗਿਆ ਗੱਡੀ 'ਚ, ਉੱਥੇ ਆਪਾਂ ਨਾਲ ਹੈਲਪ ਕਰਾਤੀ, ਤਾਂ ਮੇਰਾ ਉਹਦੇ ਨਾਲ ਕੀ ਘੱਟ ਗਿਆ?
ਜਾਏ ਉਹਨੇ। ਜੀ ਜੀ ਜੀ
ਸਰੀਰ ਤਾਂ ਮੇਰਾ ਹੀ ਆ, ਮੇਰੇ ਕਿਹੜਾ ਇਹਦੇ 'ਤੇ ਕੋਈ ਕਿਰਾਇਆ ਪੈਣਾ ਜਾਂ ਵੀ ਮੇਰਾ ਕੋਈ ਘੱਟ ਗਿਆ।
ਜੀ
ਰੋਟੀ ਵੀ ਮੈਂ ਜਾਣੀ ਟਾਈਮ ਨਾਲ ਸਾਰਾ ਕੁਛ, ਉਹ ਤਾਂ ਜੇ ਐਨਰਜੀ ਪੂਰਾ ਵੇਸਟ ਹੋਊ ਫੇਰ ਹੀ ਭੁੱਖ ਵਧੀਆ ਲੱਗੂ ਪੂਰਾ ਸਗੋਂ।
ਜੀ।
ਹਾਂ
ਚਲੋ ਹਰਨੇਕ ਸਿੰਘ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ।
ਮਤਲਬ ਮੇਰੇ ਖਿਆਲ ਨਾਲ ਦੋਸਤੋ ਜਿਵੇਂ ਦੀ ਗੱਲਬਾਤ ਇਹਨਾਂ ਨੇ ਆਪਣੀ ਜ਼ਿੰਦਗੀ ਦਾ ਤਜਰਬਾ ਦੱਸਿਆ ਵੀ ਇਹ ਦੱਸ ਰਹੇ ਆ ਵੀ ਬੱਚਿਆਂ ਨਾਲ ਬੱਚੇ ਹੋਣਾ, ਜਵਾਨਾਂ ਨਾਲ ਜਵਾਨਾਂ ਵਰਗੀਆਂ ਗੱਲਾਂ ਕਰਨੀਆਂ, ਤੇ ਜਿੱਥੇ ਪੱਕੀ ਉਮਰ ਦੇ ਬੰਦੇ ਨੇ, ਬੁਢਾਪੇ ਵਾਲੇ ਬੰਦੇ ਨੇ, ਉਹਨਾਂ ਨਾਲ ਬੈਠ ਕੇ ਕਹਿੰਦੇ ਇਹੋ ਜਿਹੀਆਂ ਸਿਆਣੀਆਂ ਗੱਲਾਂ ਵੀ ਕਰ ਲੈਂਦੇ ਆ। ਤੇ ਜ਼ਿੰਦਗੀ ਮੇਰੇ ਖਿਆਲ ਨਾਲ ਐਵੇਂ ਦੀ ਹੋਣੀ ਚਾਹੀਦੀ ਆ ਵੀ ਬੰਦੇ 'ਚੋਂ ਕਦੇ ਵੀ ਬਚਪਨ ਨਹੀਂ ਜਾਣਾ ਚਾਹੀਦਾ, ਕਦੇ ਵੀ ਬੰਦੇ 'ਚੋਂ ਜਵਾਨੀ ਨਹੀਂ ਜਾਣੀ ਚਾਹੀਦੀ, ਤੇ ਬੁਢਾਪਾ ਤਾਂ ਬੰਦੇ ਤੇ ਆ ਹੀ ਜਾਣਾ ਵਾ। ਸੋ ਦੋਸਤੋ ਆਪਾਂ ਵੀ ਸਿੱਖੀਏ, ਆਪਾਂ ਵੀ ਇਹਨਾਂ ਦੀਆਂ ਗੱਲਾਂ 'ਚੋਂ ਗੱਲਾਂ ਸਿੱਖ ਕੇ ਕੋਸ਼ਿਸ਼ ਕਰੀਏ ਕਿ ਆਪਾਂ ਵੀ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰੀਏ। ਮੇਰਾ ਖਿਆਲ ਹਰ ਕੋਈ ਬੰਦਾ ਜਿਉਂਦਾ ਕਹਿ ਦਿੰਦਾ ਕਿ ਮੈਂ ਜਿਉਣਾ ਵਾਂ, ਪਰ ਸ਼ਾਇਦ ਹਜੇ ਉਹਨੇ ਜਿਉਣਾ ਸ਼ੁਰੂ ਕਰਨਾ ਹੁੰਦਾ, ਕਿਉਂਕਿ ਜ਼ਿੰਦਗੀ ਜਿਉਣਾ ਵੀ ਇੱਕ ਕਲਾ ਵਾ, ਤੇ ਆਪਾਂ ਉਸ ਕਲਾ ਨੂੰ ਸਿੱਖਣ ਦੀ ਬਜਾਏ ਪੈਸੇ ਦੀ ਦੌੜ 'ਚ ਫਸ ਕੇ ਜਾਂ ਹੋਰ ਝਮੇਲਿਆਂ 'ਚ, ਹੋਰ ਟੈਨਸ਼ਨਾਂ 'ਚ ਪੈ ਕੇ ਆਪਾਂ ਜਿਉਣਾ ਭੁੱਲ ਜਾਂਦੇ ਹਾਂ। ਪਰ ਹਰਨੇਕ ਸਿੰਘ ਜੀ ਹੁਣਾਂ ਨੇ ਦੱਸਿਆ ਵੀ ਸ਼ੁਰੂ ਤੋਂ ਹੀ ਬੇਫਿਕਰੀ ਰੱਖੀ ਆ, ਸਰਕਾਰੀ ਜੋਬ ਨੂੰ ਇਹਨਾਂ ਨੇ ਛੱਡਿਆ, ਮਤਲਬ interview 'ਤੇ ਗਏ, ਇਹਨਾਂ ਨੇ ਜੁਆਇਨ ਨਹੀਂ ਕੀਤੀ। ਉਹ ਫੌਜ ਦੀ ਜੋਬ ਇਹਨਾਂ ਨੂੰ ਨਹੀਂ ਚੰਗੀ ਲੱਗੀ, ਇਹਨਾਂ ਨੇ ਨਹੀਂ ਜੁਆਇਨ ਕੀਤੀ। ਪਰ ਅਸੀਂ ਮੈਨੂੰ ਲੱਗਦਾ ਸ਼ਾਇਦ ਉਹ ਸਾਰੇ ਕੰਮ ਕਰਦੇ ਹਾਂ ਜਿਹੜੇ ਸਾਨੂੰ ਸਿਰਫ ਪੈਸਾ ਦਿੰਦੇ ਆ, ਖੁਸ਼ੀ ਨਹੀਂ ਦਿੰਦੇ। ਇਸੇ ਕਰਕੇ ਜਲਦੀ ਜ਼ਿੰਦਗੀ ਖਤਮ ਹੋਣੀ, ਬੁਢਾਪਾ ਆਉਣਾ, ਖੁਸ਼ੀਆਂ ਘਟਣੀਆਂ, ਟੈਨਸ਼ਨਾਂ ਰਹਿਣੀਆਂ, ਤੇ ਉਹ ਸਾਰੀਆਂ ਗੱਲਾਂ ਤੋਂ ਹਰਨੇਕ ਸਿੰਘ ਜੀ ਹੁਣੀ ਪਰੇ ਨੇ।
ਅਸੀਂ ਅ, ਤੁਹਾਡੀ ਲੰਬੀ ਉਮਰ ਦੀ ਕਾਮਨਾ ਕਰਦੇ ਹਾਂ ਤੇ ਪ੍ਰਮਾਤਮਾ ਨੂੰ ਦੁਆ ਕਰਦੇ ਹਾਂ ਕਿ ਇਹ ਇਸੇ ਤਰ੍ਹਾਂ ਹੀ ਹੱਸਦੇ ਵਸਦੇ ਰਹਿਣ ਤੇ ਜਿਵੇਂ ਪਿੰਡ ਦੇ ਲੋਕਾਂ ਨਾਲ ਇਹਨਾਂ ਦਾ ਮਿਲਵਰਤਨ ਆ, ਬੱਚਿਆਂ ਨਾਲ ਮਿਲਵਰਤਨ ਆ, ਇਹ ਐਵੇਂ ਹੀ ਬਣਿਆ ਰਹੇ ਤੇ ਪ੍ਰਮਾਤਮਾ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਦੋਸਤੋ, ਅੱਜ ਵਾਲੀ ਵੀਡੀਓ ਜ਼ਰੂਰ share ਕਰਿਓ, ਇੱਕ ਪੋਜ਼ਿਟਿਵ ਵੀਡੀਓ ਆ, ਇੱਕ ਚੰਗਾ ਸੁਨੇਹਾ, ਇੱਕ ਚੰਗੀ ਜ਼ਿੰਦਗੀ ਜਿਉਣ ਦਾ ਤਰੀਕਾ ਅ, ਸਿੱਖਣਾ, ਤਾਂ ਇਹ ਵੀਡੀਓ ਨੂੰ ਜ਼ਰੂਰ share ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ।